ਮੇਰੇ ਖਿਆਲ 'ਚ ਇੱਕ ਕੁਐਸਚਨ ਸਾਨੂੰ ਵਾਰ-ਵਾਰ, ਵਾਰ-ਵਾਰ ਆਲਮੋਸਟ ਹਰੇਕ ਕੋਲੋਂ ਹੀ ਆਉਂਦਾ ਹੈ ਕਿ ਬੱਚਿਆਂ ਤੋਂ ਬਿਨਾ ਰਹਿਣਾ ਕਿਵੇਂ ਲੱਗਦਾ, ਬੱਚਿਆਂ ਨੂੰ ਛੱਡ ਕੇ ਕਿਵੇਂ ਆ ਗਏ। ਲੋਕਾਂ ਦਾ ਇੱਕ ਤਕੀਆ ਕਲਾਮ ਬਣਿਆ ਹੋਇਆ ਹੈ, ਜਦੋਂ ਉਹ ਫੋਨ ਕਰਦੇ ਨੇ, ਮੈਨੂੰ ਕਈਆਂ ਨੂੰ ਇਹ ਗੱਲ ਟੋਕਣੀ ਪਈ ਕਿ ਜਦੋਂ ਉਹਨਾਂ ਨੇ ਕਿਹਾ ਅੱਛਾ ਵੀ ਬੀਬੀ ਸਾਥ ਛੱਡ ਗਈ ਹੈ। ਬਹੁਤ ਕੁਛ ਨੇ।
ਜੇ ਫੋਨ ਕਰਦੇ ਕਿੱਥੇ ਆ, ਕਦੋਂ ਆਉਣਾ, ਕਿਹਦੇ ਨਾਲ ਆ, ਕਿਹੜੀ ਗੱਡੀ ਆ, ਕਹਿੰਦੇ ਵੀ ਉਹਦੇ ਨਾਲੋਂ ਸਾਨੂੰ ਬੈਟਰ ਇਹ ਲੱਗਦਾ ਕਿ ਅਸੀਂ ਬਸ ਮੈਸੇਜ ਕਰ ਦਈਏ।
ਔਰ ਬਹੁਤੀ ਵਾਰੀ ਝੂਠ 'ਚ ਲਿਖ ਦਿੰਦੇ ਨੇ, ਇਹ ਵੀ ਸਾਨੂੰ ਬੱਚਿਆਂ ਤੋਂ ਹੀ ਪਤਾ ਲੱਗਿਆ।
ਬੱਚਿਆਂ ਨਾਲ ਜਦ ਵੀ ਗੱਲ ਹੁੰਦੀ ਆ, ਉਹਨਾਂ ਨੂੰ ਕਹੀਦਾ ਵੀ ਆਪਾਂ ਇੱਕ 24 ਘੰਟੇ ਦੀ ਦੂਰੀ ਤੇ ਹੈਗੇ ਆ।
ਬਿਲਕੁਲ।
ਜਿਹੜਾ ਇਹ ਫਾਸਲਾ 24 ਘੰਟੇ ਦਾ ਹੈਗਾ, ਪਰ ਅਸੀਂ ਜੁੜੇ ਉਹਨਾਂ ਨਾਲ ਹਰ ਟਾਈਮ ਹੋਏ ਆ।
ਬੱਚਿਆਂ ਪ੍ਰਤੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਅਸੀਂ ਉਹਨਾਂ ਨੂੰ ਪੈਦਾ ਕੀਤਾ।
ਹਾਂਜੀ।
ਪਰ ਬੱਚੇ ਤੁਹਾਡੇ ਮੁਤਾਬਕ ਜ਼ਿੰਦਗੀ ਜਿਉਣ, ਉਹ ਤੁਹਾਡੀ ਮਲਕੀਅਤ ਨਹੀਂ ਹੈਗੇ।
ਨਹੀਂ ਹੈਗੇ ਜੀ।
ਉਹ ਤੁਹਾਡੀ ਜਾਇਦਾਦ ਨਹੀਂ ਹੈਗੇ। ਨਾਰਮਲ ਆਪਣੇ ਸ਼ਬਦ ਇੱਥੇ ਯੂਜ਼ ਕਰਨਾ, ਦੇਖੋ ਜੀ ਬੱਚਿਆਂ ਤੋਂ ਵੱਡੀ ਕਿਹੜੀ ਜਾਇਦਾਦ ਆ? ਮੈਂ ਕਿਹਾ ਬੱਚੇ ਜਾਇਦਾਦ ਹੈ ਹੀ ਨਹੀਂ ਤੁਹਾਡੀ।
ਨਾ।
ਬੱਚੇ ਤਾਂ ਇੱਕ ਬਲੈਸਿੰਗ ਨੇ।
ਹਾਂ।
ਉਹ ਜਿੰਨਾ ਕੁ ਤੁਹਾਨੂੰ ਮਿਲ ਰਹੇ ਨੇ ਜਾਂ ਉਹਨਾਂ ਨੂੰ ਪਾਲ ਕੇ ਤੁਹਾਨੂੰ ਜੋ ਖੁਸ਼ੀ ਮਿਲੀ, ਹਨਾ, ਉਹ ਜਾਇਦਾਦ ਜਦ ਤੁਸੀਂ ਉਹਨਾਂ ਨੂੰ ਬਣਾਉਂਦੇ ਹੋ, ਫਿਰ ਤੁਸੀਂ ਉਹਨਾਂ ਦੇ ਹੱਕ ਜਮਾਉਂਦੇ ਹੋ।
ਖੁਸ਼ੀ ਮਿਲਦੀ ਆ, ਹਾਂਜੀ।
ਗਲਤੀ ਸਭ ਤੋਂ ਇੱਥੇ ਹੀ ਹੋ ਗਈ ਨਾ।
ਹਾਂ।
ਹਰ ਇੱਕ ਬੰਦਾ ਇਸ ਭੁਲੇਖੇ 'ਚ ਬੱਚਿਆਂ ਨਾਲੋਂ ਵੱਡੀ ਕਿਹੜੀ ਜਾਇਦਾਦ ਆ? ਮੈਂ ਕਹਿਣਾ ਕੋਈ ਜਾਇਦਾਦ ਨਹੀਂ।
ਹਾਂ।
ਬੱਚੇ ਇੱਕ ਤੁਹਾਡੀ ਕੋਈ ਜਾਇਦਾਦ ਨਹੀਂ, ਬੱਚੇ ਤੁਹਾਡੀ ਇੱਕ ਬਲੈਸਿੰਗ ਨੇ।
ਹਾਂ।
ਤੁਹਾਨੂੰ ਪਰਮਾਤਮਾ ਨੇ ਬੱਚੇ ਬਖਸ਼ੇ ਤੇ ਤੁਸੀਂ ਉਹਨਾਂ ਨੂੰ ਜੰਮਿਆ, ਤੁਸੀਂ ਉਹਨਾਂ ਨੂੰ ਪਾਲਿਆ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਕਰਨਾ ਜਿਹੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਵੇਂ ਕਿ ਅਕਸਰ ਅਸੀਂ Sanjha Ghar ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਆਪਣੇ ਇਸ ਚੈਨਲ ਤੇ ਸਾਂਝੀਆਂ ਕਰਦੇ ਰਹਿੰਦੇ ਹਾਂ, ਉਹਨਾਂ 'ਤੇ ਜ਼ਿਆਦਾ ਗੱਲਾਂ ਬਾਤਾਂ ਇਹ ਵੀ ਨੇ ਕਿ ਜਿਹੜੇ ਲੋਕ ਇਹਦੇ ਵਿੱਚ ਇੰਟਰਸਟ ਰੱਖਦੇ ਨੇ, ਉਹਨਾਂ ਨੂੰ ਚਾਹੁੰਦੇ ਨੇ ਇਸ ਤਰ੍ਹਾਂ ਦਾ ਕੋਈ ਸਟੈਪ ਲੈਣਾ ਕਿ ਉਹ ਇਸ ਉਮਰ 'ਚ ਆ ਕੇ ਵਾਪਸ ਆਉਣ, ਫਿਰ ਨਾਲ ਦੀ ਨਾਲ ਉਹਨਾਂ ਦੀਆਂ ਕਈ ਦਿੱਕਤਾਂ ਨੇ, ਕਈ ਔਖਿਆਈਆਂ ਉਹਨਾਂ ਨੂੰ ਮਹਿਸੂਸ ਹੁੰਦੀਆਂ ਨੇ। ਉਹ ਔਖਿਆਈਆਂ ਬਾਰੇ ਕਈ ਵਾਰ ਉਹ ਸਾਡੇ ਨਾਲ ਗੱਲ ਕਰਦੇ ਨੇ ਕਿ ਤੁਸੀਂ ਇਹਨੂੰ ਕਿਵੇਂ ਫੇਸ ਕਰਦੇ ਹੋ ਜਾਂ ਤੁਹਾਨੂੰ ਇਹ ਔਖਿਆਈ ਹੈ ਜਾਂ ਨਹੀਂ।
ਹਾਂਜੀ, ਉਹ ਆਪਣੇ ਮਨ ਦੀਆਂ ਗੱਲਾਂ ਸ਼ੇਅਰ ਕਰਨੀਆਂ ਚਾਹੁੰਦੇ ਤਾਂ ਕਿ ਕਿਤੇ ਨਾ ਕਿਤੇ ਅਗਲੇ ਨੂੰ ਰਾਹ ਮਿਲ ਜਾਂਦਾ।
ਜਾਣਨਾ ਚਾਹੁੰਦੇ ਨੇ ਅਸਲ 'ਚ।
ਹਾਂ।
ਉਹਦੇ ਮੇਰੇ ਖਿਆਲ 'ਚ ਇੱਕ ਕੁਐਸਚਨ ਸਾਨੂੰ ਵਾਰ-ਵਾਰ, ਵਾਰ-ਵਾਰ ਆਲਮੋਸਟ ਹਰੇਕ ਕੋਲੋਂ ਹੀ ਆਉਂਦਾ ਹੈ ਕਿ ਬੱਚਿਆਂ ਤੋਂ ਬਿਨਾ ਰਹਿਣਾ ਕਿਵੇਂ ਲੱਗਦਾ, ਬੱਚਿਆਂ ਨੂੰ ਛੱਡ ਕੇ ਕਿਵੇਂ ਆ ਗਏ।
ਜਾਂ ਬਹੁਤ ਜ਼ਿਆਦਾ ਮੈਨੂੰ ਕਈ ਵਾਰ ਪੁੱਛਦੇ ਆ ਸਾਰੇ ਜਾਣੇ ਆ ਕੇ, ਤੁਸੀਂ ਬੱਚੇ ਵਿਆਹ ਲਏ?
ਹਾਂ।
ਕਿਉਂਕਿ ਆਮ ਆਪਣੇ ਇਹੀ ਹੁੰਦਾ ਵੀ ਇਹ ਪੋਸੀਬਿਲਿਟੀ ਜ਼ਿਆਦਾ, ਜੇ ਛੱਡਣਾ ਹੋਵੇ ਅਗਲਾ ਕਹਿੰਦਾ ਬੱਚੇ ਵਿਆਹੁਣ ਤੋਂ ਬਾਅਦ ਅਸੀਂ ਵਿਹਲੇ ਹੋਵਾਂਗੇ।
ਇਹਦੇ 'ਚ ਇੱਕ ਸਭ ਪਹਿਲਾ ਆਨਸਰ ਤਾਂ ਇਹ ਆ ਕਿ ਬੱਚਿਆਂ ਨੂੰ ਛੱਡਣ ਦੀ ਲੋੜ ਕੀ ਹੈ? ਜੇ ਤੁਸੀਂ ਬੱਚਿਆਂ ਤੋਂ ਅਲੱਗ ਰਹਿ ਰਹੇ ਹੋ ਤਾਂ ਇਹ ਬੱਚਿਆਂ ਨੂੰ ਛੱਡਣਾ ਥੋੜ੍ਹੀ ਹੋਇਆ।
ਨਹੀਂ ਜੀ, ਛੱਡੇ ਤਾਂ ਨਹੀਂ ਗਏ।
ਮੈਂ ਇੱਕ ਐਗਜ਼ਾਮਪਲ ਦਿੰਦਾ ਵੀ ਮੇਰੇ ਮਾਤਾ ਦੀ ਜਦੋਂ ਡੈਥ ਹੋਈ ਤੇ ਤੁਸੀਂ ਅਕਸਰ ਦੇਖਿਆ ਹੋਊਗਾ ਕਿ ਲੋਕਾਂ ਦਾ ਇੱਕ ਤਕੀਆ ਕਲਾਮ ਬਣਿਆ ਹੋਇਆ ਹੈ। ਜਦੋਂ ਉਹ ਫੋਨ ਕਰਦੇ ਨੇ, ਮੈਨੂੰ ਕਈਆਂ ਨੂੰ ਇਹ ਗੱਲ ਟੋਕਣੀ ਪਈ ਕਿ ਜਦੋਂ ਉਹਨਾਂ ਨੇ ਕਿਹਾ, ਅੱਛਾ ਫਿਰ ਬੀਬੀ ਸਾਥ ਛੱਡ ਗਈ ਹੈ।
ਹਾਂਜੀ, ਆਮ ਇਹੀ ਕਹਿੰਦੇ ਆਪਾਂ ਨਾ।
ਤੇ ਮੈਂ ਇਹਨਾਂ ਨੂੰ ਕਿਹਾ, ਸਾਥ ਕਿੱਥੇ ਛੱਡ ਕੇ ਗਈ ਹੈ, ਨਿਭਾ ਕੇ ਗਈ ਹੈ।
ਹਾਂ, ਇੰਨੇ ਸਾਲ ਨਿਭਾ ਕੇ ਗਈ ਆ।
84 ਸਾਲ ਦੀ ਉਮਰ ਤੱਕ ਉਹਨੇ ਸਾਡਾ ਸਾਥ ਨਿਭਾਇਆ।
ਹਾਂਜੀ।
ਐਵੇਂ ਜੇ ਤੁਸੀਂ ਮਤਲਬ ਕਿਸੇ ਜੀਵਨ ਦੀ ਬਿਹਤਰੀ ਲਈ ਜਾਂ ਜੀਵਨ ਦੇ ਵਿੱਚ ਕੁਝ ਚੰਗਾ ਐਡ ਕਰਨ ਲਈ ਜਾਂ ਨਵਾਂ ਐਕਸਪੈਰੀਮੈਂਟ ਕਰਨ ਲਈ ਪਰਿਵਾਰ ਅਲੱਗ-ਅਲੱਗ ਜਗ੍ਹਾ ਤੇ ਵੀ ਜਾਂਦਾ ਹੈ, ਤਾਂ ਉਹ ਛੱਡਣਾ ਥੋੜ੍ਹੀ ਹੋਇਆ।
ਹਾਂਜੀ, ਉਹ ਛੱਡਣਾ ਨਹੀਂ ਉਹ ਛੱਡਣਾ ਨਹੀਂ ਹੋਇਆ।
ਸਭ ਤੋਂ ਪਹਿਲਾਂ ਤਾਂ ਇਹ ਇੱਕ ਸ਼ਬਦ ਦਾ ਅਸੀਂ ਆਨਸਰ ਦੇਣਾ ਚਾਹੁੰਦੇ ਹਾਂ ਕਿ ਅਸੀਂ ਬੱਚੇ ਛੱਡੇ ਨਹੀਂ, ਅਸੀਂ ਬੱਚਿਆਂ ਤੋਂ ਆ ਕੇ ਜਿਹੜੀ ਚੀਜ਼ ਨੂੰ ਕ੍ਰੀਏਟ ਕਰਨ ਲੱਗੇ ਹਾਂ ਉਹ ਬੱਚਿਆਂ ਲਈ ਵੀ ਆ, ਹਨਾ?
ਹਾਂਜੀ, ਇਹ ਬੱਚਿਆਂ ਲਈ ਵੀ ਆ।
ਆਉਣ ਵਾਲੇ ਸਮੇਂ 'ਚ ਵੀ ਬੱਚਿਆਂ ਦੇ ਕੰਮ ਆਏਗੀ ਤੇ ਪਲੱਸ ਅੱਜ ਵੀ ਉਹਨਾਂ ਦੀ ਜ਼ਿੰਦਗੀ 'ਚ ਔਖਿਆਈਆਂ ਜਿਹੜੀਆਂ ਫੇਸ ਕਰਨੀਆਂ ਪਈਆਂ, ਜਿਹੜੀਆਂ ਜ਼ਿਆਦਾਤਰ ਲੋਕ ਜਾਣਨਾ ਚਾਹੁੰਦੇ ਨੇ। ਚਲੋ ਅਸੀਂ ਗੱਲਾਂ ਵੀ ਕਰਦੇ ਹਾਂ ਤੇ ਸਾਨੂੰ ਵੀਡੀਓ ਇਸ ਕਰਕੇ ਰਿਕਾਰਡ ਕਰਨੀ ਪੈਂਦੀ ਹੈ ਕਿਉਂਕਿ ਸਾਡੇ ਨਾਲ ਬਹੁਤ ਸਾਰੇ ਲੋਕ ਉਹ ਵੀ ਜੁੜ ਗਏ ਨੇ ਜਿਹੜੇ ਸਾਡੇ ਲਈ ਦੁਆਵਾਂ ਕਰਦੇ ਨੇ। ਜਿਵੇਂ ਪਿੱਛੇ ਜੇ ਆਪਾਂ ਕੋਈ ਵੀਡੀਓ ਪਾਈ, ਸਾਡੀ ਭੈਣ ਨੇ ਚਿੱਠੀ ਲਿਖੀ, ਉਹ ਇੱਕ ਐਗਜ਼ਾਮਪਲ ਸੀ।
ਹਾਂਜੀ,
ਪਰ ਫੋਨ ਕਾਲਸ ਬਹੁਤ ਨੇ ਜਿਹੜੇ ਪਰਸਨਲੀ ਆ ਕੇ ਮਿਲਦੇ ਨੇ।
ਤੇ ਪਰਸਨਲੀ ਵੀ ਆ ਕੇ ਬਹੁਤ ਮਿਲਦੇ ਆ, ਪਰਸਨਲੀ ਆ ਕੇ ਮਿਲਦੇ।
ਸੋ ਸਾਡਾ ਵੀ ਹੁੰਦਾ ਕਿ ਸਾਡਾ ਪਰਿਵਾਰ ਜਿਹਾ ਬਣ ਗਿਆ, ਸਾਨੂੰ ਸਾਡੀ ਗੱਲ ਸੁਣਨ ਵਾਲਾ, ਇੰਟਰਸਟ ਲੈਣ ਵਾਲਾ, ਉਹ ਆਪਣੀ ਗੱਲ ਕਹਿਣਾ ਠੀਕ ਸਮਝਦੇ ਨੇ। ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸੋ ਤਾਂ ਕਰਕੇ ਅਸੀਂ ਇਹ ਗੱਲਾਂ ਸਾਂਝੀਆਂ ਵੀ ਕਰਨੀਆਂ ਚਾਹੁੰਦੇ ਹਾਂ। ਮੇਰੇ ਖਿਆਲ 'ਚ ਮਦਰ ਦੇ ਪੱਖ ਤੋਂ ਹਰਮਿੰਦਰ ਦੱਸ ਸਕਦੀ ਆ, ਫਾਦਰ ਦੇ ਪੱਖ ਤੋਂ ਮੈਂ ਦੱਸ ਸਕਦਾ। ਆਪਾਂ ਇਸ ਢੰਗ ਨਾਲ ਵੀ ਜਿਹੜਾ ਆਪਾਂ ਨੂੰ ਆਉਂਦਾ ਵੀ ਤੁਹਾਨੂੰ ਔਖਾ ਨਹੀਂ ਲੱਗਦਾ ਜਾਂ ਨਿਆਣਿਆਂ ਨੂੰ ਔਖਾ ਨਹੀਂ ਲੱਗਿਆ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਆਪਾਂ ਬੱਚਿਆਂ ਨਾਲ ਪਹਿਲਾਂ ਤਾਂ ਜਦ ਇੱਥੇ ਆਏ ਆ ਬਿਲਕੁਲ ਡਿਸਕਸ ਕਰਕੇ ਹੀ ਆਏ ਆ, ਕੋਈ ਏਦਾਂ ਨਹੀਂ ਹੋਇਆ ਕਿ ਅਸੀਂ ਛੱਡ ਚੱਲੇ। ਬੱਚਿਆਂ ਨਾਲ ਜਦ ਵੀ ਗੱਲ ਹੁੰਦੀ ਆ, ਉਹਨਾਂ ਨੂੰ ਕਹੀਦਾ ਵੀ ਆਪਾਂ ਇੱਕ 24 ਘੰਟੇ ਦੀ ਦੂਰੀ ਤੇ ਹੈਗੇ ਆ, ਜਿਹੜਾ ਇਹ ਫਾਸਲਾ 24 ਘੰਟੇ ਦਾ ਹੈਗਾ, ਪਰ ਅਸੀਂ ਜੁੜੇ ਉਹਨਾਂ ਨਾਲ ਹਰ ਟਾਈਮ ਹੋਏ ਆ।
ਬਿਲਕੁਲ।
ਸਗੋਂ ਉਹਨਾਂ ਲਈ ਅਸੀਂ ਜ਼ਿਆਦਾ ਦੁਆਵਾਂ ਕਰਦੇ ਹਾਂ, ਕਿਉਂਕਿ ਜੇ ਬੱਚੇ ਸਹੀ ਨੇ ਤਾਂ ਅਸੀਂ ਇੱਥੇ ਬੈਠੇ ਹਾਂ।
ਹਾਂ,
ਕਈ ਵਾਰ ਕੋਲ ਬੈਠ ਕੇ ਵੀ ਅਸੀਂ ਉਨਾ ਇੱਕ ਦੂਜੇ ਨੂੰ ਅੰਡਰਸਟੈਂਡ ਨਹੀਂ ਕਰਦੇ ਸੀ ਜਿੰਨਾ ਅਸੀਂ ਦੂਰ ਤੋਂ ਇੱਕ ਦੂਜੇ ਨਾਲ ਕਰਦੇ ਹਾਂ। ਮੈਂ ਤਾਂ ਹੁਣ ਦੇਖਿਆ ਵੀ ਸਾਡੀ ਕਮਿਊਨੀਕੇਸ਼ਨ ਇੰਨੀ ਵਧੀ ਹੋਈ ਹੈ, ਹਾਲਾਂਕਿ ਰੋਜ਼ ਦੀ ਨਹੀਂ, ਪਰ ਹਰ ਨਿੱਕੀ ਨਿੱਕੀ ਗੱਲ ਤੇ ਬੱਚੇ।
ਬਿਲਕੁਲ। ਕਮਿਊਨੀਕੇਸ਼ਨ ਦੀ ਕੁਆਲਿਟੀ ਕਹਿ ਸਕਦੇ ਹਾਂ, ਉਹਦਾ ਲੈਵਲ ਆ ਜਿਹੜਾ, ਉਹਦੇ 'ਚ ਪਿਆਰ, ਅਹਿਮੀਅਤ, ਹਨਾ, ਤੇ
ਹਾਂਜੀ, ਹਾਂਜੀ, ਹਾਂ, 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 ਹਾਂ। ਉਹਦੇ ਵਿੱਚ ਰੋਜ਼ ਜਦ ਗੱਲ ਹੁੰਦੀ ਹੈ, ਇਹ ਨਹੀਂ ਹੁੰਦਾ ਵੀ ਮੈਂ ਤੁਹਾਨੂੰ ਮਿਸ ਕਰਦਾ, ਮੈਂ ਤੁਹਾਨੂੰ ਆਹ ਕਰਦਾ, ਗਾਈਡੈਂਸ ਜ਼ਿਆਦਾ ਹੁੰਦੀ।
ਗਾਈਡੈਂਸ ਹੁੰਦੀ ਹੈ, ਡਿਸਕਸ਼ਨ ਹੁੰਦੀ ਹੈ।
ਹਾਂਜੀ, ਜਿਹੜੇ ਉਹਨਾਂ ਨੂੰ ਕੱਲਿਆਂ ਨੂੰ ਰਹਿ ਕੇ ਚੈਲੰਜ ਆ ਰਹੇ ਨੇ, ਉਹ ਉਹਨਾਂ ਬਾਰੇ ਪੁੱਛਦੇ ਆ।
ਦੇਖੋ ਜੀ, ਔਖਿਆਈ ਹੈਗੀ ਹੈ, ਸਾਨੂੰ ਵੀ ਔਖਿਆਈ ਫੀਲ ਹੋਈ ਆ, ਬੱਚਿਆਂ ਨੂੰ ਵੀ ਔਖਿਆਈ ਫੀਲ ਹੋਈ।
ਹੂੰ।
ਫਿਰ ਔਖਿਆਈ ਟੈਂਪਰੇਰੀ ਸੀ, ਉਹ ਔਖਿਆਈ ਸਾਡੀ ਆਦਤ ਕਰਕੇ ਸੀ, ਕਿਉਂਕਿ ਅਸੀਂ ਜਦੋਂ ਇਕੱਠੇ ਰਹਿੰਦੇ ਹਾਂ ਅਸੀਂ ਕਈ ਉਹਨਾਂ ਗੱਲਾਂ ਦੇ ਵੀ ਐਡਿਕਟਡ ਜਾਂ ਆਦੀ ਹੋ ਜਾਂਦੇ ਹਾਂ ਜਿਹੜੀਆਂ ਸਾਡੇ ਪਰਿਵਾਰ ਲਈ ਚੰਗੀਆਂ ਨਹੀਂ।
ਹੂੰ।
ਜਿਵੇਂ ਕਿ ਬੱਚੇ ਜਵਾਨ ਹੁੰਦੇ ਨੇ, ਜਵਾਨ ਬੱਚੇ ਸੁਣਨਾ ਨਹੀਂ ਚਾਹੁੰਦੇ, ਪਰ ਅਸੀਂ ਬੇਲੋੜਾ ਸੁਣਨਾ ਚਾਹੁੰਦੇ ਹਾਂ।
ਉਹ ਰੋਕ ਟੋਕ ਮਾੜੀ ਮੋਟੀ ਵੀ ਨਹੀਂ ਚਾਹੁੰਦੇ ਹੈਗੇ, ਪਰ ਜਦ ਅਸੀਂ ਵਿੱਚ ਹੁੰਨੇ ਆ, ਮੈਂ ਜ਼ਰੂਰ ਕਹੂੰਗੀ ਵੀ ਬਿਨਾਂ ਮਤਲਬ ਤੋਂ ਹੀ ਸਾਤੋਂ ਰੋਕਿਆ ਟੋਕਿਆ ਜਾਂਦਾ।
ਇਹ ਚੀਜ਼ ਆਪਾਂ ਪੁਆਇੰਟ ਬਾਈ ਪੁਆਇੰਟ ਜੇ ਗੱਲ ਕਰੀਏ, ਇਹ ਚੀਜ਼ ਜਿਹੜੀ ਸਾਡੇ ਕੋਲ ਰਹਿੰਦਿਆਂ ਪਰਿਵਾਰ ਦੇ ਵਿੱਚ ਨੈਗੇਟਿਵ ਪਾਸੇ ਨੂੰ ਜਾ ਸਕਦੀ ਸੀਗੀ, ਉਹ ਨੈਗੇਟਿਵ ਵਾਲੇ ਪਾਸੇ ਨੂੰ ਜਾਣ ਤੋਂ ਪਹਿਲਾਂ ਹੀ ਪੋਜ਼ਿਟਿਵ ਰੁੱਖ ਅਖਤਿਆਰ ਕਰ ਗਈ, ਕਿਉਂਕਿ ਜਿਹੜੀ ਯੂਜ਼ਲੈਸ ਟਾਕ ਜਾਂ ਬੇਲੋੜੀ ਟੋਕਾ ਟਕਾਈ, ਬੇਲੋੜੀ ਪੁੱਛਾ ਪੁਛਾਈ, ਉਹ ਤਾਂ ਹੀ ਕਰਾਂਗੇ ਜੇ ਕੋਲ ਹੋਵਾਂਗੇ।
ਹਾਂਜੀ। ਕੋਲ ਹੋਵਾਂਗੇ, ਹਾਂਜੀ।
ਹੁਣ ਤਾਂ ਉਹ ਗੱਲਾਂ ਵੀ ਔਖੀਆਂ ਹੁੰਦੀਆਂ ਨੇ ਜਿਹੜੀਆਂ ਜ਼ਰੂਰੀ ਨੇ, ਉਹਨਾਂ ਲਈ ਵੀ ਟਾਈਮ ਕੱਢਣਾ ਪੈਂਦਾ। ਤੇ ਉਹਦਾ ਫਾਇਦਾ ਇਹ ਹੋਇਆ ਕਿ ਇੱਕ ਦੂਜੇ ਤੋਂ ਅੱਕੇ ਨਹੀਂ, ਇੱਕ ਦੂਜੇ ਪ੍ਰਤੀ ਪ੍ਰੇਮ ਵਧਿਆ।
ਨਾ।
ਦੂਸਰੀ ਗੱਲ ਇਹ ਹੋਈ ਕਿ ਬੱਚਿਆਂ ਦੀ ਜ਼ਿੰਦਗੀ ਜਿਹੜਾ ਪੋਜ਼ਿਟਿਵ ਪੱਖ ਮੈਂ ਕਹੂੰਗਾ ਕਿ ਉਹ ਇਹ ਆਇਆ ਜਿਹੜਾ ਅਸੀਂ ਕੈਨੇਡਾ ਰਹਿੰਦੇ ਕਦੇ ਪਾ ਨਹੀਂ ਸਕਦੇ, ਜਿਹੜੇ ਕੈਨੇਡੀਅਨ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਪਤਾ ਇਸ ਗੱਲ ਦਾ। ਉਹ ਇਹ ਹੈ ਕਿ ਉਹ ਅਸੀਂ ਕਿੱਥੇ ਫਸੇ ਹੋਏ ਹਾਂ ਜਿਹੜੇ ਪੰਜਾਬੀ ਪਰਿਵਾਰ ਆ, ਪਲ ਪੁਲ ਕੇ ਤਾਂ ਇੱਥੋਂ ਚਲੇ ਗਏ, ਕਲਚਰ ਇੱਥੋਂ ਦਾ, ਦੇਸ਼ ਬਾਹਰਲਾ, ਘਰ 'ਚ ਅਸੀਂ ਇਸ ਕਲਚਰ ਦੀਆਂ ਗੱਲਾਂ ਕਰਦੇ ਹਾਂ, ਜਦੋਂ ਬੱਚੇ ਬਾਹਰ ਜਾਂਦੇ ਨੇ ਉਹ ਕਿਸੇ ਹੋਰ ਕਲਚਰ ਨੂੰ ਫੇਸ ਕਰਦੇ ਨੇ।
ਹਾਂਜੀ। ਹਾਂ। ਹਾਂਜੀ।
ਅਸੀਂ ਅਸਲ ਵਿੱਚ ਉਹਨਾਂ ਦਾ ਸਪੋਰਟ ਨਾ ਕਰਕੇ ਉਹਨਾਂ ਨੂੰ ਕਨਫਿਊਜ਼ ਕਰ ਦਿੰਦੇ ਹਾਂ।
ਹਾਂਜੀ, ਉਹਨਾਂ ਨੂੰ ਬਿਲਕੁਲ ਕਨਫਿਊਜ਼ ਕੀਤਾ ਹੋਇਆ।
ਉਹ ਬੱਚੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਵਿਚਾਰੇ ਕਈ ਵਾਰ ਗਿਲਟ 'ਚ ਵੀ ਭਰ ਜਾਂਦੇ ਨੇ।
ਹੂੰ।
ਹੁਣ ਉਹਨਾਂ ਨੂੰ ਡਾਇਰੈਕਟ ਐਕਸਪੀਰੀਅੰਸ ਕਰਨ ਦਾ ਮੌਕਾ ਮਿਲ ਰਿਹਾ, ਜਿਹੜੀ ਬੈਕ ਐਂਡ ਤੇ ਸਪੋਰਟ ਆ ਉਹ ਹੈਗੀ ਆ, ਇੱਕ ਸੇਫਟੀ ਨੈਟ ਦੇ ਵਿੱਚ ਰਹਿ ਕੇ ਜ਼ਿੰਦਗੀ ਦੇ ਸਾਰੇ ਤਜਰਬੇ ਡਾਇਰੈਕਟ ਕਰਨ ਦਾ ਮੌਕਾ ਮਿਲ ਰਿਹਾ।
ਉਹ ਬਿਲਕੁਲ ਉੱਥੇ ਹੀ ਖੜੀ ਹੈ ਜੀ। ਹਾਂ। ਹਾਂ। ਹਾਂ।
ਤੇ ਥੋੜ੍ਹੀ ਬਹੁਤ ਚਿਰ ਜੇ ਕਿਸੇ ਤੁਹਾਨੂੰ ਮਤਲਬ ਹੁਣ ਤੁਸੀਂ ਨੋਟ ਕਰੋ, ਆਪਾਂ ਨੌਕਰੀ ਲਈ ਬਾਹਰ ਚਲ ਜਾਂਦੇ ਹਾਂ, ਦਿੱਕਤਾਂ ਤਾਂ ਆਉਂਦੀਆਂ ਨੇ, ਜਾਂ ਇੱਥੋਂ ਪਰਿਵਾਰਾਂ ਨੇ ਬੱਚੇ ਕਿੰਨੇ ਭੇਜੇ ਹੋਏ ਨੇ ਹਨਾ।
ਇਹ ਬਿਲਕੁਲ ਆਪਣੀ ਬੇਟੀ ਨੇ ਗੱਲ ਕਹੀ ਸੀਗੀ, ਜਦ ਉਹਨੂੰ ਪੁੱਛਦੇ ਆ ਵੀ ਤੈਨੂੰ 18 ਸਾਲ ਦੀ ਨੂੰ ਅਸੀਂ ਛੱਡਿਆ ਸੀ, ਉਹਨੇ ਇਹ ਗੱਲ ਕਹੀ ਸੀ ਵੀ ਮਾਮ ਤੁਸੀਂ ਇੱਕ ਗੱਲ ਸੋਚੋ, ਜਿਹੜੇ ਇੰਡੀਆ ਤੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਸਪੈਸ਼ਲੀ ਕੁੜੀਆਂ ਨੂੰ ਭੇਜਦੇ ਆ 18 ਸਾਲ ਦੇ ਨੂੰ, ਉਹਨੂੰ ਤਾਂ ਬਹੁਤ ਪ੍ਰੋਬਲਮਸ ਨੇ, ਜਿਵੇਂ ਲੈਂਗੁਏਜ ਪ੍ਰੋਬਲਮ, ਕਲਚਰ ਸ਼ੌਕ, ਹੈ ਨਾ।
ਵੀ ਹਾਂ
ਦੂਜੀ ਗੱਲ ਆ, ਉਹ ਕਹਿੰਦੇ ਇੱਥੇ ਆ ਕੇ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੁੰਦੀ।
ਹਾਂ,
ਤੇ ਫਿਰ ਉਹ ਕਹਿੰਦੀ ਵੀ ਅਸੀਂ ਤਾਂ ਇੱਥੇ ਦੇ ਜੰਮੇ ਹੋਏ, ਪੜ੍ਹੇ ਹੋਏ, ਤੇ ਤੁਸੀਂ ਸਾਨੂੰ ਇੱਥੇ ਘਰ ਦਰ ਸਾਰਾ ਕੁਛ ਤੇ ਗੱਡੀਆਂ ਦਿੱਤੀਆਂ ਨੇ, ਵੀ ਸਾਡੇ ਕੋਲ ਤਾਂ ਉਹਨਾਂ ਨਾਲੋਂ ਬਹੁਤ ਚੀਜ਼ਾਂ ਅੱਗੇ ਨੇ।
ਬਿਲਕੁਲ। ਮੈਂ ਇਹਦੇ ਨਾਲ ਇੱਕ ਚੀਜ਼ ਹੋਰ ਐਡ ਕਰਨੀ ਚਾਹੁੰਦਾ, ਮਾਂ-ਬਾਪ ਇਸ ਭੁਲੇਖੇ 'ਚ ਕਿਉਂ ਨੇ ਕਿ ਉਹਨਾਂ ਨੂੰ ਸਾਰੀ ਅਕਲ ਹੈਗੀ ਆ ਵੀ ਨਿਆਣਿਆਂ ਨੂੰ ਦੇ ਦੇਣਗੇ। ਨਾਰਮਲ ਤੌਰ ਤੁਸੀਂ ਸਮਾਜ ਵੱਲ ਝਾਤੀ ਮਾਰੋ, ਤੁਸੀਂ ਆਲੇ ਦੁਆਲੇ ਨਿਗਾਹ ਮਾਰੋ, ਤੁਹਾਨੂੰ ਕਿੰਨੇ ਕੁ ਲੋਕ ਸਮਝਦਾਰ ਨਜ਼ਰ ਆਉਂਦੇ ਨੇ?
ਸਾਨੂੰ ਬਹੁਤ ਮੁੱਠੀ ਭਰ ਲੋਕ ਹੁੰਦੇ ਨੇ ਜਿਹੜੇ ਸਾਨੂੰ ਪਸੰਦ ਨੇ ਜਾਂ ਜਿਨ੍ਹਾਂ ਨੂੰ ਅਸੀਂ ਸਮਝਦਾਰ ਮੰਨਦੇ ਹਾਂ ਜਾਂ ਜਿਨ੍ਹਾਂ ਤੋਂ ਅਸੀਂ ਕੁਝ ਸਿੱਖਣਾ ਚਾਹੁੰਦੇ ਹਾਂ।
ਹਾਂਜੀ।
ਪਰ ਜਿਹੜੇ ਬਾਕੀ ਨੇ ਜਿਨ੍ਹਾਂ ਨੂੰ ਆਪਾਂ ਨੂੰ ਮਹਿਸੂਸ ਹੁੰਦਾ ਕਿ ਇੱਥੇ ਸਮਝ ਦੀ ਘਾਟ ਹੈ, ਹੈ ਤਾਂ ਉਹ ਵੀ ਕਿਸੇ ਦੇ ਮਾਂ-ਬਾਪ।
ਹਾਂਜੀ, ਹਾਂਜੀ, ਹੈਗਾ ਹੀ ਆ।
ਫਿਰ ਜਦੋਂ ਬੰਦਾ ਨਾ ਸਮਝ ਆ, ਜੋ ਮਾਂ-ਬਾਪ ਬਣ ਕੇ ਉਹਨੂੰ ਸਮਝਦਾਰ ਦਾ ਲਾਇਸੈਂਸ ਕਿਹਨੇ ਦੇ ਦਿੱਤਾ?
ਹਾਂ।
ਨਾ ਸਮਝੀ ਤਾਂ ਉਹਦੀ ਉੱਥੇ ਮਾਂ-ਬਾਪ ਦੇ ਤੌਰ ਤੇ ਵੀ ਰਹਿਣੀ ਆ, ਉਹ ਲਗਾਓ ਹੋ ਸਕਦਾ।
ਇਨਸਾਨ ਦੀ ਸਮਝ ਹੀ ਨਾ ਸਮਝੀ।
ਹੋ ਸਕਦਾ ਉਹਨੂੰ ਆਪਣੇ ਬੱਚੇ ਨਾਲ ਪਿਆਰ ਹੋਵੇ, ਮੋਹ ਹੋਵੇ, ਉਹ ਬੱਚੇ ਲਈ ਬਹੁਤ ਕੁਝ ਵਧੀਆ ਕਰਨਾ ਚਾਹੁੰਦਾ ਹੋਵੇ, ਪਰ ਜੇ ਉਹ 'ਚ ਕਾਬਲੀਅਤ ਨਾ ਹੋਵੇ, ਫਿਰ ਬੱਚੇ ਨੂੰ ਅਕਾਊਗਾ ਵੀ ਉਹ ਗਲਤ ਰਸਤੇ ਮਾਂ-ਬਾਪ ਵੀ ਬੱਚੇ ਨੂੰ ਪਾ ਦਿੰਦੇ ਨੇ।
ਹੂੰ ਹੂੰ।
ਆਪਾਂ ਕਹਿੰਦੇ ਨਹੀਂ ਵੀ ਸਾਡੇ ਫਿਰ ਕੁਛ ਕੁ ਐਕਸਪੀਰੀਅੰਸ ਤਾਂ ਬੱਚਿਆਂ ਦਾ ਇਦਾਂ ਦਾ ਹੋਣਾ ਚਾਹੀਦਾ ਕਿ ਉਹਨਾਂ ਨੂੰ ਡਾਇਰੈਕਟ ਲਾਈਫ 'ਚ ਐਕਸਪੀਰੀਅੰਸ ਮਿਲੇ।
ਬੱਚੇ ਅੱਕਦੇ ਆ ਜੀ ਮਾਂ-ਬਾਪ ਤੋਂ। ਹੂੰ।
ਉਹ ਮਾਂ-ਪਿਓ ਵੱਲੋਂ ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਮਾਂ-ਪਿਓ ਦਾ ਰੋਲ ਐਕਚੁਅਲ 'ਚ ਇੱਥੇ ਖਤਮ ਹੋ ਜਾਣਾ ਚਾਹੀਦਾ।
ਹੂੰ।
ਮਾਂ-ਪਿਓ ਦਾ ਰੋਲ ਇੰਨਾ ਹੀ ਹੋਣਾ ਚਾਹੀਦਾ ਕਿ ਜੇ ਬੱਚਾ ਸਪੋਰਟ ਮੰਗੇ, ਬੱਚਾ ਸਲਾਹ ਮੰਗੇ, ਤਾਂ ਬੱਚੇ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਹਾਂ,
ਨਹੀਂ, ਬੱਚੇ ਨੂੰ ਆਜ਼ਾਦੀ ਮਿਲਣੀ ਚਾਹੀਦੀ ਆ ਕਿ ਉਹ ਆਪਣੀ ਜ਼ਿੰਦਗੀ ਦੇ ਤਜਰਬੇ ਆਪਣੇ ਢੰਗ ਨਾਲ ਕਰੇ, ਡਾਇਰੈਕਟ ਕਰੇ ਤੇ ਆਪਣੇ ਤਜਰਬਿਆਂ ਤੋਂ ਹੀ ਸਿੱਖੇ।
ਆਪਣੇ ਆਪਣੇ ਡਾਇਰੈਕਟ ਕਰੇ। ਹਾਂਜੀ।
ਤੇ ਇਵੇਂ ਹੋਇਆ ਜੀ, ਅਸੀਂ ਪਹਿਲਾਂ ਵੀ ਇਦਾਂ ਦੇ ਸੀ। ਜੇ ਸਾਡੀ ਬੇਟੀ ਦੀ ਇੰਟਰਵਿਊ ਸੁਣੇ, ਉਹਨੇ ਕਿਹਾ ਪਿੱਛੇ ਜਦੋਂ ਆਈ ਸੀ, ਜਦੋਂ ਉਹਨੂੰ ਇੱਥੇ ਬਾਰ-ਬਾਰ ਇਹੀ ਪੁੱਛੀ ਜਾਣ, ਤੈਨੂੰ ਖੁੱਲ੍ਹ ਮਹਿਸੂਸ ਹੋਈ? ਉਹ ਕਹਿੰਦੀ ਕਾਹਦੀ ਖੁੱਲ੍ਹ ਮਹਿਸੂਸ ਹੋਈ, ਮੈਂ ਤਾਂ ਪਹਿਲਾਂ ਵੀ ਖੁੱਲ੍ਹੇ ਸੀ, ਪਹਿਲਾਂ ਵੀ ਆਜ਼ਾਦੀ ਸੀ ਮੇਰੇ ਕੋਲ।
ਪਹਿਲਾਂ ਵੀ ਖੁੱਲ੍ਹ ਦੇ ਵਿੱਚ ਹੀ। ਹਾਂਜੀ।
ਇਹ ਸਾਡੀਆਂ ਸੋਚਣੀਆਂ ਨੇ। ਤੇ ਦੂਸਰੀ ਗੱਲ ਇਹ ਹੈ ਕਿ ਮੈਂ ਸਾਡੇ NRI ਵੀਰਾਂ ਨੂੰ ਜ਼ਰੂਰ ਕਹੂੰਗਾ ਕਿ ਸੱਚੀ ਮੁੱਚੀ ਝਾਤੀ ਮਾਰਿਓ, ਕੀ ਤੁਸੀਂ ਬੱਚਿਆਂ ਨੂੰ ਗਾਈਡ ਕਰ ਸਕਦੇ ਹੋ? ਕੀ ਸਾਡੀ ਕੋਈ ਗਾਈਡੈਂਸ ਲੈਣੀ ਚਾਹੁੰਦਾ?
ਮੈਂ ਨਾ ਬਾਹਰ ਆਪਣੇ ਬੱਚਿਆਂ ਨੂੰ ਪੁੱਛਿਆ ਸੀ ਵੀ ਮੋਸਟਲੀ ਬਾਹਰ ਦੇ ਬੱਚੇ ਤੁਸੀਂ ਦੇਖਿਓ ਜੇ ਘਰੋਂ ਫੋਨ ਆਉਂਦਾ, ਫੋਨ ਤੇ ਗੱਲ ਨਹੀਂ ਕਰਦੇ, ਮੈਸੇਜ ਤੇ ਕਰਦੇ ਆ।
ਹਨਾ? ਨਹੀਂ ਕਰਦੇ, ਹਾਂ
ਮੈਂ ਆਪਣਾ ਤਾਂ ਬੱਚਿਆਂ ਨਾਲ ਉੱਥੇ ਬਹੁਤ ਵਾਹ ਪੈਂਦਾ, ਜਿਵੇਂ ਆਪਣੇ ਬੱਚਿਆਂ ਦੇ ਫਰੈਂਡਸ ਵੀ ਆਉਂਦੇ ਆ, ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਲ ਦਾ ਟਾਈਮ ਮੈਸੇਜ ਕਿਉਂ ਆਨਸਰ ਕਰਦੇ ਹੋ, ਵੀ ਫੋਨ ਕਿਉਂ ਨਹੀਂ?
ਬਿਲਕੁਲ।
ਤਾਂ ਉਹ ਕਹਿੰਦੇ ਵੀ ਅਸੀਂ ਦੇਖਿਆ ਸਾਡੇ ਚਲੋ ਮਾਂ ਬਾਪ ਭੈਣ ਭਰਾ ਜੋ ਵੀ ਆ, ਉਹ ਸਾਨੂੰ ਪੰਜਾਬੀ ਕਮਿਊਨਿਟੀ ਨੂੰ ਕਹਿੰਦੇ ਆ ਬਈ ਅਨਨੈਸੈਸਰੀ ਚੀਜ਼ਾਂ ਬਹੁਤ ਪੁੱਛਦੇ ਆ।
ਬਹੁਤ ਕੁਛ।
ਜੇ ਫੋਨ ਕਰਦੇ ਆ, ਕਿੱਥੇ ਆ, ਕਦੋਂ ਆਉਣਾ, ਕਿਹਦੇ ਨਾਲ ਆ, ਕਿਹੜੀ ਗੱਡੀ ਆ, ਕਹਿੰਦੇ ਵੀ ਉਹਦੇ ਨਾਲੋਂ ਸਾਨੂੰ ਬੈਟਰ ਇਹ ਲੱਗਦਾ ਕਿ ਅਸੀਂ ਬਸ ਮੈਸੇਜ ਕਰ ਦਈਏ।
ਔਰ ਬਹੁਤੀ ਵਾਰੀ ਝੂਠ 'ਚ ਲਿਖ ਦਿੰਦੇ ਨੇ। ਇਹ ਵੀ ਬੱਚਿਆਂ ਤੋਂ ਹੀ ਪਤਾ ਲੱਗਿਆ ਕਿ ਜਦੋਂ ਮਾਂ-ਬਾਪ ਨਹੀਂ ਹਟਦੇ, ਉਹਨਾਂ ਨੂੰ ਤਾਂ ਕੋਈ ਨਹੀਂ ਕਹਿੰਦੇ, ਉਹ ਫਿਰ ਝੂਠ ਬੋਲਣਾ ਸ਼ੁਰੂ ਕਰ ਦਿੰਦੇ
ਹਾਂਜੀ, ਹਾਂ ਹਾਂ ਹਾਂ, ਝੂਠ ਬੋਲਣਾ ਸ਼ੁਰੂ ਕਰ ਦਿੰਦੇ।
ਨੇ। ਸੋ ਦੂਸਰੀ ਗੱਲ ਇਹ ਹੈ ਕਿ ਜਾਣਾ।
ਹੂੰ।
ਹੁਣ ਮੈਂ ਪਿਛਲੀ ਇੱਕ ਥੋੜ੍ਹੇ ਦਿਨਾਂ ਦੀ ਗੱਲ ਦੱਸਦਾ ਕਿ ਇੱਕ ਦਿਨ ਬੇਟੇ ਦਾ ਫੋਨ ਆਇਆ, ਹੋ ਜਾਂਦਾ ਆਪਣੇ ਆਮ, ਇਹ ਗੱਲ ਕੋਈ ਬਹੁਤੀ ਵੱਡੀ ਨਹੀਂ।
ਹੂੰ।
4 ਵਜੇ ਮੈਂ ਉੱਠ ਕੇ ਬੈਠਾ ਆਨੰਦ ਲੈ ਰਿਹਾ ਤੇ ਬੇਟੇ ਦਾ ਬਾਅਦ 'ਚ ਫੋਨ ਆਇਆ ਵੀ ਡੈਡੀ ਤੁਸੀਂ ਠੀਕ ਹੋ?
ਹੂੰ।
ਮੈਂ ਕਿਹਾ ਮੈਂ ਠੀਕ ਹਾਂ। 4 ਵਜੇ ਤੜਕੇ ਤੇਰਾ ਫੋਨ ਆਉਣਾ ਥੋੜ੍ਹਾ ਜਿਹਾ ਮੈਨੂੰ ਹੈਰਾਨ ਕਰ ਰਿਹਾ, ਕਾਰਨ ਕੀ ਹੈ?
ਹਾਂ।
ਉਹ ਕਹਿੰਦਾ ਯਾਰ ਕਾਰਨ ਕੋਈ ਨਹੀਂ, ਵੀ ਆਪਣੀ ਸਿਹਤ ਦਾ ਖਿਆਲ ਰੱਖਿਓ, ਰਾਤੀ ਮੈਨੂੰ ਬੜਾ ਭੈੜਾ ਸੁਪਨਾ ਆਇਆ ਕਿ ਤੁਸੀਂ ਰਹੇ ਨਹੀਂ।
ਹਾਂ। ਹਾਂ।
ਮੈਂ ਕਿਹਾ ਫੇਰ? ਕਹਿੰਦਾ ਮੈਂ ਡਰ ਗਿਆ, ਮੈਂ ਸ਼ੌਕ ਹੋ ਗਿਆ। ਤੇ ਮੈਂ ਇਹਨੂੰ ਕਿਹਾ ਵੀ, ਕਹਿੰਦਾ, ਮੈਂ ਕਿਹਾ ਸ਼ੌਕ ਕਾਹਦਾ ਹੋਇਆ ਪੁੱਤ ਤੈਨੂੰ, ਵੀ ਇਹ ਤਾਂ ਗੱਲ ਕਿਸੇ ਨੂੰ ਵੀ ਵਾਪਰ ਸਕਦੀ ਆ, ਕੋਈ ਵੀ ਸੰਸਾਰ 'ਚ ਆਇਆ ਬੰਦਾ ਕਿਸੇ ਵੀ ਵੇਲੇ ਜਾ ਸਕਦਾ, ਕਿਉਂਕਿ ਅਸੀਂ ਮੌਤ ਦਾ ਹਊਆ ਇੰਨਾ ਬਣਾਇਆ ਹੋਇਆ, ਅਸੀਂ ਤਾਂ 80 ਸਾਲ 85 ਸਾਲ ਬੰਦੇ ਦੇ ਬੰਦੇ ਵੀ ਰੋਣ ਲੱਗ ਜਾਂਦੇ ਹਾਂ, ਪਿੱਟਣ ਲੱਗ ਜਾਂਦੇ ਹਾਂ। ਹੁਣ ਰੱਬ ਨੂੰ ਦੱਸ ਦਿਓ ਕਿਵੇਂ ਸਿਸਟਮ ਨੂੰ ਚਲਾਵੇ, ਉਹਦੇ ਤੇ ਵੀ ਇਤਰਾਜ਼ ਕਰਦੇ ਹਾਂ ਅਸੀਂ, ਹਨਾ, ਵੀ ਅਕਸਰ ਨੂੰ ਸਾਡੇ ਸਰੀਰ ਦੀ ਇੱਕ ਉਮਰ ਆ, ਉਹ ਸਰੀਰ ਦੀ ਡੈਥ ਹੁੰਦੀ ਹੈ ਕਿ ਸਰੀਰ ਚੱਲਦਾ ਚੱਲਦਾ ਇਸ ਸਟੇਜ 'ਚ ਪਹੁੰਚ ਜਾਂਦਾ ਕਿ ਉਹ ਅੱਗੇ ਉਹ ਚੱਲਣ ਯੋਗ ਨਹੀਂ ਰਹਿੰਦਾ, ਆਪਾਂ ਨੂੰ ਛੱਡ ਕੇ ਚਲੇ ਜਾਂਦੇ ਹਾਂ।
ਹਾਂਜੀ। ਹਾਂਜੀ, ਮਸ਼ੀਨਰੀ ਪੁਰਾਣੀ ਹੋ ਗਈ, ਉਹਨੇ ਜਾਣਾ ਹੀ।
ਪਰ ਇਹ ਪਹਿਲਾਂ ਵੀ ਹੋ ਜਾਂਦਾ, ਕਿਸੇ ਨੂੰ ਬਿਮਾਰੀ ਲੱਗ ਗਈ, ਉਹ ਛੱਡ ਕੇ ਚਲੇ ਜਾਂਦਾ।
ਹੂੰ।
ਮੈਂ ਬੇਟੇ ਨੂੰ ਕਿਹਾ ਵੀ ਚੱਲ ਆਪਾਂ ਅੱਜ ਇਹਦੇ ਤੇ ਗੱਲ ਕਰਦੇ ਹਾਂ ਵੀ ਤੈਨੂੰ ਡਰ ਕਿਸ ਚੀਜ਼ ਲੱਗਿਆ? ਕਹਿੰਦਾ ਜੀ ਡਰ ਇਸ ਚੀਜ਼ ਦਾ ਲੱਗਿਆ ਵੀ ਜੋ ਕੁਝ ਵੀ ਤੁਸੀਂ ਮੈਨੂੰ ਸੰਭਾਲਿਆ, ਕੀ ਮੈਂ ਸਾਂਭ ਲੂੰਗਾ?
ਹੂੰ। ਹੂੰ।
ਮੈਂ ਕਿਹਾ ਵੀ ਉਹ ਤਾਂ ਤੂੰ ਹੁਣ ਵੀ ਸਾਂਭ ਰਿਹਾ, ਇਸੇ ਕਰਕੇ ਤਾਂ ਤੇਰੇ ਤੋਂ ਵੱਖ ਹੋਇਆ ਕਿ ਤੂੰ ਸਾਡੇ ਜਿਉਂਦੇ ਜੀ ਤੂੰ ਇਹਨਾਂ ਗੱਲਾਂ ਨੂੰ ਸਾਂਭਣਾ ਸਿੱਖ ਜਵੇਂ।
ਹਾਂਜੀ। ਮਹਿਸੂਸ ਕਰ ਲਵੇਂ, ਸਾਂਭੇ।
ਹੋ ਸਕਦਾ ਅਸੀਂ ਜੇ ਕੋਲ ਰਹਿੰਦੇ ਫਿਰ ਤੇਰੀ ਟ੍ਰੇਨਿੰਗ ਨਾ ਹੁੰਦੀ, ਤੂੰ ਜ਼ਿੰਮੇਵਾਰੀ ਨਾ ਨਿਭਾ ਸਕਦਾ।
ਹਾਂ।
ਹੁਣ ਤਾਂ ਤੂੰ ਬਾਖੂਬੀ ਜ਼ਿੰਮੇਵਾਰੀ ਨਿਭਾ ਰਿਹਾ, ਬਲਕਿ ਤਾਂ ਸਾਡੀ ਜ਼ਿੰਦਗੀ 'ਚ ਵੀ ਇੱਕ ਚੀਜ਼ ਐਡ ਆਨ ਕਰਤੀ ਵੀ ਅਸੀਂ ਨਵੇਂ ਤਜਰਬੇ ਕਰ ਸਕੀਏ।
ਹਾਂ। ਉਹਨਾਂ ਕਰਕੇ ਹੀ ਉਰੇ ਬੈਠੇ ਆ, ਉਹਦੇ ਕਰਕੇ ਹੀ ਜੇ ਮੇਨ ਜ਼ਿੰਮੇਵਾਰੀ ਸਾਂਭ ਰਿਹਾ।
ਹਾਂ, ਫਿਰ ਦੇਖੋ ਉਹਨੇ ਜਿਹੜੀ ਖੂਬਸੂਰਤ ਗੱਲ ਕਹੀ, ਕਹਿੰਦਾ, ਮੈਂ ਕਿਹਾ ਵੀ, ਕਹਿੰਦਾ ਚਲੋ ਇਹ ਤਾਂ ਠੀਕ ਹੈ ਡੈਡੀ, ਪਰ ਇੱਕ ਚੀਜ਼ ਉਹਨੇ ਦੱਸ ਦਿੰਦਾ, ਤੁਹਾਡਾ ਧਰਤੀ ਤੇ ਕਿਸੇ ਵੀ ਕੋਨੇ 'ਚ ਹੋਣਾ ਮੇਰੇ ਲਈ ਇੱਕ ਬਹੁਤ ਵੱਡਾ ਸਹਾਰਾ।
ਹੂੰ। ਹੂੰ। ਹੂੰ।
ਇਹ ਮੈਂ ਵੀ ਅੰਡਰਸਟੈਂਡ ਕਰਦਾ ਕਿ ਮੇਰੀ ਇੱਕ ਉਮਰ ਹੈ, ਮੈਂ ਆਪਣੇ ਢੰਗ, ਮੇਰੇ ਕੋਲ ਟਾਈਮ ਘੱਟ ਹੈ, ਮੈਂ ਸੋਹਣਾ ਵੀ ਸਮਝਦਾ ਕਿ ਤੁਸੀਂ ਆਪਣੀ ਜ਼ਿੰਦਗੀ ਜਿਉਂਦੇ ਹੋ ਵਧੀਆ ਢੰਗ ਨਾਲ, ਮੈਨੂੰ ਚੰਗਾ ਲੱਗਦਾ, ਕੁਛ ਨਵਾਂ ਕ੍ਰੀਏਟ ਹੋ ਰਿਹਾ, ਪਰ ਇਹ ਵੀ ਬਹੁਤ ਆ।
ਹੂੰ। ਹਾਂਜੀ।
ਪਰ ਜਿਹੜੀ ਉਹਨੇ ਇਹ ਗੱਲ ਕਹੀ ਵੀ ਇਹ ਵੀ ਮੇਰੇ ਲਈ ਇੱਕ ਮਾਇਨਾ ਰੱਖਦੀ ਹੈ ਕਿ ਚਾਹੇ ਤੁਸੀਂ ਫੋਨ ਤੇ ਅਵੇਲੇਬਲ ਹੋ, ਪਰ ਸੱਚ ਇਹ ਹੈ ਜੇ ਅਸੀਂ ਇਕੱਠੇ ਰਹਿੰਦੇ ਹੁੰਦੇ ਇਸ ਪੁਆਇੰਟ ਤੱਕ ਕੈਨੇਡੀਅਨ ਬੱਚਾ ਕਦੇ ਨਹੀਂ ਜਾਂਦਾ।
ਹੂੰ। ਹਾਂਜੀ। ਹਾਂ। ਹਾਂ।
ਮੈਨੂੰ ਦੱਸ ਦੇਵੇ ਕੋਈ ਪੇਰੈਂਟਸ ਜੇ
ਉਹ ਪਹਿਲਾਂ ਕਿਉਂ ਨਹੀਂ ਜਾਂਦਾ? ਕਿਉਂਕਿ ਉਹ ਅਸਲ 'ਚ ਫੀਲ ਨਹੀਂ ਕਰਦਾ।
ਹਾਂ, ਕਿਉਂਕਿ ਉਹਨੂੰ ਪਤਾ ਹੀ ਨਹੀਂ ਵੈਲਿਊ ਦਾ।
ਹਾਂ, ਹਾਂ, ਵੈਲਿਊ ਦਾ ਪਤਾ।
ਅਸੀਂ ਸਾਰਾ ਕੁਝ ਇੰਡੀਅਨ ਪੇਰੈਂਟਸ ਆ ਜਿਹੜੇ ਓਵਰਲੀ ਅਸੀਂ ਇੰਟਰਫੀਅਰ ਕਰਕੇ ਅਸੀਂ ਉਹਨਾਂ ਦਾ ਸਾਰਾ ਕੁਝ ਕਰੀ ਜਾਂਦੇ ਹਾਂ, ਉਹ ਸਾਨੂੰ ਤਾਂ ਲੱਗਦਾ ਚੰਗਾ ਕਰ ਰਹੇ ਹਾਂ, ਮੈਂ ਸਮਝਦਾ ਚੰਗਾ ਨਹੀਂ ਕਰ ਰਹੇ।
ਹਾਂ। ਹਾਂਜੀ। ਹਾਂ। ਔਰ ਆਪ ਵੀ ਡੀਗ੍ਰੇਡ ਹੁੰਨੇ ਆ ਅਸੀਂ।
ਅਸੀਂ ਵੀ ਡੀਗ੍ਰੇਡ ਨਹੀਂ, ਚੰਗਾ ਵੀ ਨਹੀਂ ਕਰ ਰਹੇ, ਬੱਚਿਆਂ ਲਈ ਵੀ ਨਹੀਂ ਚੰਗਾ ਕਰ ਰਹੇ।
ਹਾਂ। ਹਾਂ, ਚੰਗਾ। ਹੂੰ।
ਡੀਗ੍ਰੇਡ ਨੂੰ ਮੈਂ ਛੱਡਦਾ ਇਹ ਗੱਲ ਨੂੰ, ਮੈਂ ਇਹ ਕਰ ਰਿਹਾ ਵੀ ਇਹ ਸਭ ਕੁਝ ਕਰਕੇ ਤੁਸੀਂ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਵਧੀਆ ਨਹੀਂ ਕਰ ਰਹੇ।
ਹਾਂਜੀ। ਹੂੰ।
ਜਦੋਂ ਤੁਹਾਡੇ ਡਾਇਰੈਕਟ ਤਜਰਬੇ ਹੋਣੇ ਚਾਹੀਦੇ ਨੇ, ਜਿਹੜੇ ਤਜਰਬੇ 20 ਸਾਲ 'ਚ ਹੋਣੇ ਚਾਹੀਦੇ, 20 ਸਾਲ 'ਚ ਜੇ ਨਾ ਹੋਣ ਦਿੱਤੇ ਅਸੀਂ,
ਹਾਂ, ਉਹ ਫੇਰ ਨਹੀਂ ਹੋਣੇ।
ਫਿਰ ਉਹ 40 ਸਾਲ 'ਚ ਜਾ ਕੇ ਨਹੀਂ ਹੋਣੇ।
ਨਹੀਂ ਹੋਣੇ।
ਇਹ ਆ, ਇਸ ਕਰਕੇ ਜਦੋਂ ਜਦੋਂ ਵੀ ਸਾਡੇ ਬੱਚੇ ਕਦੇ ਫੋਨ ਕਰਦੇ ਨੇ, ਉਹ ਆਪ ਦੱਸ ਦਿੰਦੇ ਨੇ ਵੀ I made a mistake that day.
ਹਾਂ।
ਅਸੀਂ ਕਿਹਾ ਲਰਨ ਕੀ ਕੀਤਾ?
ਹਾਂ।
ਆਹ ਲਰਨ ਕੀਤਾ। ਮੈਂ ਕਿਹਾ ਮੈਂ ਕੰਮ ਆ ਗਈ ਗਲਤੀ।
ਕਈ ਵਾਰ ਆਪਾਂ ਜ਼ਿੰਦਗੀ 'ਚ ਇਹ ਹੁੰਦਾ ਨਾ ਵੀ ਕਹਿੰਦੇ ਹੁੰਦੇ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ।
ਗਲਤੀ ਬਿਲਕੁਲ।
ਜੇ ਹੁਣ 20 ਸਾਲ 'ਚ ਉਹ ਐਕਸਪੀਰੀਅੰਸ ਉਦੋਂ ਨਾ ਹੋਇਆ, 40 ਸਾਲ 'ਚ ਜਾ ਕੇ ਤਾਂ ਹੌਸਲਾ ਹੀ ਨਹੀਂ ਪੈਣਾ ਹੈਗਾ।
ਬਿਲਕੁਲ।
ਹਾਂ।
ਗਲਤੀ ਕਹਿੰਦੇ ਨੇ, ਵੈਸੇ ਵੀ ਕਹਿੰਦੇ ਨੇ ਉਹ ਬੰਦਾ ਸਿਆਣਾ ਹੁੰਦਾ ਜਿਹੜਾ ਗਲਤੀ ਤੋਂ ਸਿੱਖਦਾ ਹੈ, ਜਿਹੜਾ ਗਲਤੀ ਤੋਂ ਵੀ ਨਹੀਂ ਸਿੱਖਦਾ ਉਹ ਮੂਰਖ ਹੁੰਦਾ।
ਹੂੰ। ਹੂੰ।
ਤੇ ਫਿਰ ਸਿਆਣਪ ਚੱਲ ਰਹੀ ਹੈ, ਗੱਲ ਖਤਮ।
ਹਾਂਜੀ।
ਗਲਤੀਆਂ ਵੀ ਹੋਣਗੀਆਂ ਜਾਂ ਜਿਹੜੀਆਂ ਸਾਨੂੰ ਗਲਤੀਆਂ ਲੱਗ, ਕੁਦਰਤੀ ਗੱਲਾਂ ਨੇ ਇਹ।
ਕੁਦਰਤੀ ਨੇ, ਹਾਂਜੀ।
ਸੋ ਬੱਚਿਆਂ ਬਾਰੇ ਜਿਹੜੀ ਤੁਹਾਡਾ ਵਾਰ-ਵਾਰ ਕੁਐਸਚਨ ਹੁੰਦਾ, ਉਹਦਾ ਸਾਡੇ ਕੋਲ ਇੱਕੋ ਹੀ ਆਨਸਰ ਆ ਜੀ ਕਿ ਅਸੀਂ ਔਖਿਆਈਆਂ ਤਾਂ ਮੰਨ ਸਕਦੇ ਹਾਂ ਕਿ ਔਖਿਆਈਆਂ ਤਾਂ ਹੋਈਆਂ, ਬੱਚਿਆਂ ਨੂੰ ਵੀ ਹੋਈਆਂ, ਸਾਨੂੰ ਵੀ ਹੋਈਆਂ, ਪਰ ਪਰਮਾਤਮਾ ਨੇ
ਚੈਲੰਜ ਆਉਂਦੇ ਆ ਜੀ, ਰੋਜ਼ ਆਉਂਦੇ ਆ।
ਔਖਿਆਈਆਂ ਨੂੰ ਰੱਬ ਨੇ ਅਸਲ ਵਿੱਚ ਸਾਡੇ ਲਈ ਸਿਚੁਏਸ਼ਨ ਇਦਾਂ ਦੀ ਬਣਾਤੀ ਕਿ ਅਸੀਂ ਔਖਿਆਈਆਂ ਇਹ ਚੰਗਾ ਵੀ ਸਮਝਦੇ ਹਾਂ ਅੱਜ ਅਸੀਂ ਕਿ ਔਖਿਆਈਆਂ ਦੇ ਬਾਵਜੂਦ ਵੀ ਅਸੀਂ ਆਪਣੇ ਫੈਸਲੇ ਨੂੰ ਬਦਲ ਨਹੀਂ ਸਕੇ।
ਹਾਂਜੀ। ਹਾਂ।
ਇਹ ਜਿਹੜੀ ਚੀਜ਼ ਸਾਨੂੰ ਕਈ ਵਾਰ ਲੱਗਦਾ ਹੁੰਦਾ ਕਿ ਮਜਬੂਰੀ ਹੈ, ਕਈ ਵਾਰ ਉਹ ਮਜਬੂਰੀ ਵੀ ਤੁਹਾਡੇ ਲਈ ਵਰਦਾਨ ਸਾਬਤ ਬਣਦੀ ਹੈ।
ਹਾਂਜੀ। ਹੂੰ।
ਬਹੁਤ ਵਾਰ ਤੁਸੀਂ ਨੋਟ ਕਰਿਓ ਵੀ ਤੁਹਾਡੇ ਨਾਲ ਕੋਈ ਧੋਖਾ ਕਰ ਜਾਂਦਾ, ਬਾਅਦ 'ਚ ਤੁਹਾਨੂੰ ਪਤਾ ਲੱਗਦਾ ਜੇ ਉਹ ਇਹ ਧੋਖਾ ਨਾ ਕਰਦਾ, ਜਿਹੜੀਆਂ ਮੇਰੀ ਜ਼ਿੰਦਗੀ 'ਚ ਹੋਰ ਪੋਸੀਬਿਲਿਟੀਆਂ ਸੀ ਉਹ ਪ੍ਰਗਟ ਹੀ ਨਹੀਂ ਹੁੰਦੀ, ਹਨਾ।
ਹੂੰ।
ਪਰ ਧੋਖਾ ਜਦੋਂ ਹੁੰਦਾ ਆਪਾਂ ਨੂੰ ਪੀੜਾ ਹੁੰਦੀ ਹੈ, ਪਰ ਧੋਖੇ ਦੇ ਵਿੱਚ ਜਿਹੜਾ ਰਾਜ਼ ਛੁਪਿਆ ਹੁੰਦਾ, ਉਹ ਰਾਜ਼ ਸਾਨੂੰ ਧੋਖਾ ਹੋਣ ਤੋਂ ਬਾਅਦ ਪਤਾ ਲੱਗਦਾ।
ਹਾਂ।
ਐਵੇਂ ਜ਼ਿੰਦਗੀ 'ਚ ਕਈ ਜਗ੍ਹਾ ਤੁਸੀਂ ਮਜਬੂਰ ਫੀਲ ਕਰਦੇ ਹੋ, ਕਿਉਂਕਿ ਤੁਸੀਂ ਉਹ ਚੀਜ਼ ਨੂੰ ਜਿਉਣਾ ਨਹੀਂ ਚਾਹੁੰਦੇ, ਪਰ ਮਜਬੂਰੀ ਬਸ ਤੁਹਾਨੂੰ ਜਿਉਣੀ ਪੈਂਦੀ ਹੈ।
ਜਿਵੇਂ ਹਾਂਜੀ। ਹੂੰ।
ਕਈ ਵਾਰੀ ਮਜਬੂਰੀ ਬਸ ਜ਼ਰੂਰੀ ਨਹੀਂ ਕਿ ਤੁਹਾਡੇ ਨਾਲ ਕੋਈ ਮਾੜਾ ਕਰ ਰਿਹਾ ਪਰਮਾਤਮਾ, ਉਹ ਚੰਗਾ ਵੀ ਕਰ ਰਿਹਾ ਹੁੰਦਾ, ਕਿਉਂਕਿ ਤੁਹਾਡੀ ਇੰਨੀ ਬੁੱਧੀ ਨਹੀਂ ਹੁੰਦੀ, ਤੁਹਾਡਾ ਇੰਨਾ ਹੌਸਲਾ ਨਹੀਂ ਹੁੰਦਾ ਕਿ ਤੁਸੀਂ ਉਹਨੂੰ ਜਿਉਂ ਸਕੋ।
ਹੂੰ।
ਸੋ ਬੱਚਿਆਂ ਦੇ ਮਾਮਲੇ 'ਚ ਅਸੀਂ ਬੜਾ ਗ੍ਰੇਟਫੁਲ, ਗ੍ਰੈਟੀਟਿਊਡ 'ਚ ਫੀਲ ਕਰਦੇ ਹਾਂ ਜੀ ਕਿ ਜਿਸ ਲੈਵਲ ਦੀ ਮੈਚਿਓਰਿਟੀ ਬੱਚਿਆਂ 'ਚ ਸਾਡੇ ਉਹਨਾਂ ਤੋਂ ਦੂਰ ਹੋਣ 'ਚ ਆਈ ਆ, ਅਸੀਂ ਖੁਦ ਕਬੂਲਦੇ ਹਾਂ ਕਿ ਅਸੀਂ ਕੋਲ ਰਹਿੰਦੇ, ਉਹ ਬੱਚੇ ਵੀ ਕਬੂਲਦੇ ਨੇ, ਹਨਾ।
ਉਹ ਕਬੂਲਦੇ ਆ ਜੀ।
ਕਈ ਘਟਨਾ ਦੇ ਵਿੱਚ ਜਦੋਂ ਹੁਣ ਦੱਸਦੇ ਨੇ ਵੀ ਆਹ ਸਮੱਸਿਆ ਆਈ, ਆਹ ਡੀਲ ਕੀਤਾ, ਮੈਨੂੰ ਹੈਰਾਨ ਹੋ ਜਾਂਦਾ, ਯਾਰ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ। ਉਹਨੇ ਕਹਿਣਾ ਜੇ ਇੱਥੇ ਹੁੰਦੇ ਫਿਰ ਸਾਨੂੰ ਵੀ ਨਹੀਂ ਪਤਾ ਲੱਗਣਾ।
ਹਾਂ, ਔਰ ਡੀਲ ਕਰਨ ਤੋਂ ਬਾਅਦ ਉਹ ਦੱਸਦੇ ਵੀ ਆ, ਜੇ ਉਹਨਾਂ ਨੂੰ ਪੁੱਛੀਦਾ ਹੁਣ ਕਿਵੇਂ ਫੀਲ ਕਰਦੇ ਆ, ਕਿਉਂਕਿ ਸਮੱਸਿਆ ਵੇਲੇ ਕਈ ਵਾਰ ਉਹ ਸਟ੍ਰੈਸ 'ਚ ਹੁੰਦੇ ਆ, ਪ੍ਰੈਸ਼ਰ 'ਚ ਹੁੰਦੇ ਆ।
ਬਿਲਕੁਲ।
ਜਦ ਬਾਅਦ 'ਚ ਪੁੱਛਦੇ ਆ, ਉਹ ਕਹਿੰਦੇ it's okay, ਹੋ ਗਿਆ, ਨਹੀਂ ਮੈਂ ਠੀਕ ਆ। ਉਹਨਾਂ ਦਾ ਐਕਸਪੀਰੀਅੰਸ ਹੋ ਗਿਆ ਹੁੰਦਾ।
ਦੂਸਰੇ ਜਿਹੜਾ ਬੇਸਿਕ ਭਾਵ ਵੀ ਹੈ ਨਾ, ਉਹ ਇਹ ਹੋਣਾ ਚਾਹੀਦਾ ਕਿ ਬੱਚਿਆਂ ਪ੍ਰਤੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਅਸੀਂ ਉਹਨਾਂ ਨੂੰ ਪੈਦਾ ਕੀਤਾ, ਪਰ ਬੱਚੇ ਤੁਹਾਡੇ ਮੁਤਾਬਕ ਜ਼ਿੰਦਗੀ ਜਿਉਣ, ਉਹ ਤੁਹਾਡੀ ਮਲਕੀਅਤ ਨਹੀਂ ਹੈਗੇ, ਉਹ ਤੁਹਾਡੀ ਜਾਇਦਾਦ ਨਹੀਂ ਹੈਗੇ।
ਹਾਂ। ਹਾਂਜੀ। ਨਹੀਂ ਹੈਗੇ ਜੀ।
ਨਾਰਮਲ ਆਪਣੇ ਸ਼ਬਦ ਇੱਥੇ ਯੂਜ਼ ਕਰਨਾ, ਦੇਖੋ ਜੀ ਬੱਚਿਆਂ ਤੋਂ ਵੱਡੀ ਕਿਹੜੀ ਜਾਇਦਾਦ ਆ? ਮੈਂ ਕਿਹਾ ਬੱਚੇ ਜਾਇਦਾਦ ਹੈ ਹੀ ਨਹੀਂ ਤੁਹਾਡੀ, ਬੱਚੇ ਤਾਂ ਇੱਕ ਬਲੈਸਿੰਗ ਨੇ।
ਨਾ।
ਉਹ ਜਿੰਨਾ ਕੁ ਤੁਹਾਨੂੰ ਮਿਲ ਰਹੇ ਨੇ ਜਾਂ ਉਹਨਾਂ ਨੂੰ ਪਾਲ ਕੇ ਤੁਹਾਨੂੰ ਜੋ ਖੁਸ਼ੀ ਮਿਲੀ, ਹਨਾ, ਉਹ ਜਾਇਦਾਦ ਜਦ ਤੁਸੀਂ ਉਹਨਾਂ ਨੂੰ ਬਣਾਉਂਦੇ ਹੋ ਫਿਰ ਤੁਸੀਂ ਉਹਨਾਂ ਦੇ ਹੱਕ ਜਮਾਉਂਦੇ ਹੋ।
ਹਾਂ, ਖੁਸ਼ੀ ਮਿਲਦੀ ਹੈ। ਹਾਂਜੀ।
ਗਲਤੀ ਸਭ ਤੋਂ ਇੱਥੇ ਹੋ ਗਈ ਨਾ।
ਹਾਂ।
ਹਰ ਇੱਕ ਬੰਦਾ ਇਸ ਭੁਲੇਖੇ 'ਚ ਬੱਚਿਆਂ ਨਾਲੋਂ ਵੱਡੀ ਕਿਹੜੀ ਜਾਇਦਾਦ ਆ? ਮੈਂ ਕਹਿਣਾ ਕੋਈ ਜਾਇਦਾਦ ਨਹੀਂ, ਬੱਚੇ ਇੱਕ ਤੁਹਾਡੀ ਕੋਈ ਜਾਇਦਾਦ ਨਹੀਂ, ਬੱਚੇ ਤੁਹਾਡੀ ਇੱਕ ਬਲੈਸਿੰਗ ਨੇ।
ਹਾਂ। ਹਾਂ। ਹਾਂ।
ਤੁਹਾਨੂੰ ਪਰਮਾਤਮਾ ਨੇ ਬੱਚੇ ਬਖਸ਼ੇ ਤੇ ਤੁਸੀਂ ਉਹਨਾਂ ਨੂੰ ਜੰਮਿਆ, ਤੁਸੀਂ ਉਹਨਾਂ ਨੂੰ ਪਾਲਿਆ, ਤੇ ਹਾਂ, ਇਹ ਇੱਕ ਬੜੀ ਵੱਡੀ ਗੱਲ ਆ।
ਉਹਨਾਂ ਕਰਕੇ ਅਸੀਂ ਪੇਰੈਂਟ ਬਣੇ, ਹਨਾ, ਇਹ ਵੱਡੀ ਬਲੈਸਿੰਗ ਆ।
ਆਪਾਂ ਜਦੋਂ ਪਹਿਲਾਂ ਈਵਨ ਉੱਥੇ ਵੀ ਹੁੰਦੇ ਸੀ, ਅਸੀਂ ਬੜੀ ਆਜ਼ਾਦੀ ਦੇ ਕੇ ਰੱਖੀ ਹੈ ਜੀ ਬੱਚਿਆਂ ਨੂੰ, ਔਰ ਜਾਣ ਬੁੱਝ ਕੇ ਵੀ ਪੰਗਿਆਂ 'ਚ ਪਾਇਆ ਬਈ ਉਹ ਪੰਗਿਆਂ 'ਚ ਪੈਣ।
ਹਾਂ।
ਜੇ ਛੋਟੇ ਛੋਟੇ ਪੰਗਿਆਂ 'ਚ ਪਾਵਾਂਗੇ ਤਾਂ ਉਹ ਸਿੱਖਣਗੇ।
ਹਾਂ। ਹਾਂਜੀ।
ਤੋ ਮੈਂ ਇਹ ਕਹਿ ਰਿਹਾ ਜੀ ਕਿ ਇੱਕ ਗੱਲ ਹੋਰ ਮੈਨੂੰ ਚੇਤੇ ਆਉਂਦੀ ਆ ਕਿ ਆਪਣੇ ਕੈਲਗਰੀ ਦੇ ਵਿੱਚ ਤੁਹਾਡੇ ਸ਼ਾਇਦ ਫਰੈਂਡ ਸੀ ਕੁੜੀ, ਉਹ ਮੈਨੂੰ ਉਹਨੇ ਦੇਖਿਆ ਵੀ ਉਹ ਜ਼ਿਆਦਾ ਹੀ ਬੱਚਿਆਂ ਨੂੰ ਕੁਛ ਓਵਰ ਪ੍ਰੋਟੈਕਟ ਕਰਦੀ ਸੀ ਜਾਂ ਅਕਲਾਂ ਦਿੰਦੀ ਸੀਗੀ।
ਓਵਰ ਪ੍ਰੋਟੈਕਟ ਕਰਦੇ ਸੀ।
ਤੇ ਉਹਨੇ ਇੱਕ ਵਾਰ ਮੈਨੂੰ ਆ ਕੇ ਕਿਹਾ ਵੀ ਭਾਜੀ ਫਿਰ ਆਪਾਂ ਨੂੰ ਤੁਸੀਂ ਤਾਂ ਬੱਚਿਆਂ ਨੂੰ ਕੁਝ ਵੀ ਨਹੀਂ ਦੱਸਦੇ, ਕੁਝ ਵੀ ਨਹੀਂ ਕਹਿੰਦੇ, ਵੀ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ। ਮੈਨੂੰ ਕਿਹਾ ਵੀ ਕੀ ਆਪਾਂ ਮੇਕ ਸ਼ੋਰ ਕਰ ਲਿਆ ਵੀ ਸਾਨੂੰ ਅਕਲ ਹੈਗੀ,
ਸਾਨੂੰ ਸਾਰਾ ਕੁਝ ਪਤਾ ਹੈ,
ਅਸੀਂ ਅਕਲ ਅਸੀਂ ਉਹੀ ਕੁਝ ਦੇਵਾਂਗੇ ਜੋ ਕੁਝ ਸਾਡੇ ਕੋਲ ਆ।
ਹਾਂਜੀ।
ਕੀ ਅਸੀਂ ਇਸ ਗੱਲ ਦੀ ਸਾਨੂੰ ਤਸੱਲੀ ਆ ਵੀ ਜੋ ਅਸੀਂ ਦੇ ਰਹੇ ਹਾਂ ਉਹ ਸਰਬਉੱਚ ਹੈ?
ਹਾਂ।
ਅਸੀਂ ਗੁੰਜਾਇਸ਼ ਕਿਉਂ ਨਹੀਂ ਰੱਖਦੇ? ਕਿਉਂਕਿ ਅਸੀਂ ਵੀ ਮਰਨ ਤੱਕ ਕਈ ਵਾਰ ਬੱਚੇ ਹੀ ਹੁੰਦੇ ਆ। ਤੁਸੀਂ ਦੁਨੀਆਦਾਰੀ ਦਾ ਇੱਕ ਪੱਖ ਥੋੜ੍ਹੀ ਆ ਕਿ ਦੁਨੀਆਦਾਰੀ ਸਿਖਾਤੀ ਜਾਂ ਕੰਮਕਾਰ ਸਿਖਾਤਾ ਜਾਂ ਦੁਨੀਆ 'ਚ ਜਾਇਦਾਦ ਕਿਵੇਂ, ਇਹ ਤਾਂ ਦੁਨੀਆ ਦਾ ਇੱਕ ਬਹੁਤ ਛੋਟਾ ਜਿਹਾ ਪੱਖ ਹੈ।
ਹਾਂਜੀ।
ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈ ਕਿ ਬੱਚਿਆਂ ਨਾਲ ਗੱਲਬਾਤ ਵੇਲੇ ਵੀ ਦੇਖੋ ਇੱਕ ਚੀਜ਼ ਨੂੰ ਬੇਸ ਬਣਾਉਣਾ ਕਿ ਤੁਸੀਂ ਆਨੰਦਿਤ ਹੋਣੇ ਚਾਹੀਦੇ ਹੋ। ਤੁਸੀਂ ਜੇ ਬੇਚੈਨ ਹੋ, ਤੁਸੀਂ ਦੁਖੀ ਹੋ, ਤਾਂ ਤੁਸੀਂ ਲੱਭਣਾ ਕਿ ਤੁਹਾਡੇ ਕੋਲੋਂ ਕੁਝ ਗਲਤ ਹੋ ਰਿਹਾ।
ਹਾਂਜੀ, ਹਾਂ।
ਹੁਣ ਇਹ ਚੀਜ਼ ਇੰਨੀ ਕੰਮ ਆਈ ਹੈ, ਬੱਚੇ ਕਈ ਵਾਰ ਫੋਨ ਕਰ ਲੈਂਦੇ ਨੇ ਕਿ ਮੈਂ ਇੱਕ ਸਿਚੁਏਸ਼ਨ ਦੇ ਵਿੱਚ ਆ, ਉਹ ਮਤਲਬ
ਆਹ ਮੈਂ ਕਰ ਲਿਆ ਪਰ ਫਿਰ ਵੀ ਬੇਚੈਨ ਆ,
ਹਾਂ ਵੀ ਮੈਨੂੰ ਲੱਗਦਾ ਮੈਂ ਸਹੀ ਆ, ਪਰ ਚੈਨ ਚ ਨਹੀਂ।
ਹਾਂ,
ਮੈਂ ਕਿਹਾ ਨਹੀਂ, ਜਿੰਨੀ ਦੇਰ ਤੱਕ ਤੂੰ ਸ਼ਾਂਤੀ ਤੇ ਆਨੰਦ ਚ ਨਹੀਂ ਜਾਂਦਾ ਜਾਂ ਜਾਂਦੀ, ਉਨੀ ਦੇਰ ਤੱਕ ਤੂੰ ਆਪਣੇ ਆਪ ਨੂੰ ਸਹੀ ਨਹੀਂ ਮੰਨਣਾ।
ਹਾਂ, ਤੇਰਾ ਐਕਸ਼ਨ ਸਹੀ ਨਹੀਂ ਹੋਇਆ।
ਫਿਰ ਉਹ ਹੋਰ ਖੋਜ ਕਰਦੇ ਨੇ, ਹੋਰ ਖੋਜ ਕਰਦੇ ਨੇ ਜਾਂ ਡਿਸਕਸ ਕਰਦੇ ਨੇ, ਫਿਰ ਉਹ ਜਿਹੇ ਜਦੋਂ ਐਕਸ਼ਨ ਕਰਦੇ ਨੇ, ਫਿਰ ਉਹ ਆਪ ਮੰਨਦੇ ਨੇ ਵੀ ਮੇਰੇ ਕਰਨ ਨਾਲ ਭਾਵੇਂ ਕੁਝ ਨਹੀਂ ਹੋਇਆ, ਪਰ ਮੇਰੇ ਵੱਲੋਂ ਜਦੋਂ ਹੋਣਾ ਚੇਂਜ ਹੋਇਆ, ਮੈਂ ਰਿਲੈਕਸ ਹੋ ਗਈ, ਹਨਾ।
ਹਾਂਜੀ, ਹਾਂ, ਖੁਦ ਮੈਂ ਰਿਲੈਕਸ,
ਹੁਣ ਇਹ ਸੋਹਣੀਆਂ ਸੋਹਣੀਆਂ ਗੱਲਾਂ ਨੇ ਜਿਹੜੀਆਂ ਇਹ ਸਾਨੂੰ ਤਾਂ ਇਹੀ ਲੱਗਦਾ ਜੀ ਵੀ ਜਦੋਂ ਅਸੀਂ ਦੂਰ ਹੋਏ, ਮੈਂ ਨਹੀਂ ਕਹਿੰਦਾ ਕਿ ਬੱਚੇ ਜੇ ਤੁਹਾਡੇ ਨਾਲੋਂ ਅਲੱਗ ਰਹਿਣਾ ਚਾਹੁੰਦੇ ਨੇ, ਅਸੀਂ ਉੱਥੇ ਹੁਣ ਆਪਾਂ ਜਿਸ ਮਾਹੌਲ 'ਚ ਰਹਿੰਦੇ ਉੱਥੇ ਸਾਰੇ ਬੱਚੇ ਅਲੱਗ ਰਹਿਣਾ ਚਾਹੁੰਦੇ ਨੇ।
ਹਾਂਜੀ।
ਉਹਨਾਂ ਨਾਲ ਕੋਆਪਰੇਟ ਕਰੋ।
ਹਾਂ।
ਜਿੰਨਾ ਕੁ ਵੀ ਸਮਾਂ ਮਿਲਦਾ ਉਹਨਾਂ ਨੂੰ ਉਡਾਰੀਆਂ ਮਾਰਨ ਦਿਓ, ਜਿੰਨਾ ਕੁ ਸਮਾਂ। ਤਾਂ ਉੱਥੇ ਜਦੋਂ ਹੁੰਦਾ ਸੀ, ਚਲੋ ਇੰਡੀਆ ਆਉਣ ਦਾ ਪ੍ਰੋਗਰਾਮ, ਵੱਡੀ ਬੱਚੀ ਹੁਣ ਵੀ ਹੱਸਦੀ ਹੁੰਦੀ ਆ, "Dad, you have to fulfil your promise." ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਤੂੰ ਜਦ ਵੱਡੀ ਹੋ ਗਈ ਤੂੰ ਆਪਣੇ ਘਰ 'ਚ ਰਹੀਂ, ਫਿਰ ਮੈਂ ਤੇਰਾ ਘਾਹ ਕੱਟਣ ਆਇਆ ਕਰੂੰਗਾ, ਮੈਂ ਤੈਨੂੰ ਸਰਪ੍ਰਾਈਜ਼ ਦਿਆ ਕਰੂੰਗਾ, ਮੈਂ ਤੇਰਾ ਘਾਹ ਕੱਟ ਕੇ ਮੁੜ ਜਾਣਾ।
ਹਾਂ,
ਉਹ ਕਹਿੰਦੀ ਹਾਂ ਇੱਕ ਚੀਜ਼ ਹੋਰ ਵੀ ਕਰ, ਮੈਂ ਫੂਡ ਆਰਡਰ ਕਰਿਆ ਕਰੂੰ, ਤੁਸੀਂ ਮੈਨੂੰ ਫੂਡ ਦੇਣ ਆਇਓ।
ਹਾਂ।
ਮੈਂ ਕਿਹਾ ਮੈਂ ਉਹ ਵੀ ਕਰਿਆ ਕਰੂੰ, ਮੈਂ ਕੋਈ ਫਿਰ ਮੈਂ ਤੈਨੂੰ ਪੁੱਛਿਆ ਕਰੂੰਗਾ ਵੀ ਮੈਂ ਤੇਰੇ ਘਰ ਦੇ ਅੰਦਰ ਆ ਸਕਦਾ ਕਿ ਨਹੀਂ ਆ ਸਕਦਾ।
ਹਾਂ।
ਹੁਣ ਸਾਰੀਆਂ ਗੱਲਾਂ ਬੱਚੇ ਯਾਦ ਕਰਦੇ ਨੇ।
ਹਾਂਜੀ।
ਹਨਾ, ਯਾਦ ਕਰਦੇ ਨੇ ਤੇ ਉਹਨਾਂ ਨੇ ਆਜ਼ਾਦੀ ਨੂੰ ਗਿਲਟ ਨਹੀਂ ਫੀਲ ਕੀਤਾ ਫਿਰ।
ਨਹੀਂ ਜੀ।
ਉਹਨਾਂ ਨੂੰ ਕਿਹਾ ਬਿਲਕੁਲ ਠੀਕ ਆ, ਤੁਹਾਡੀ ਉਮਰ ਹੈ, ਤੁਹਾਡਾ ਦੇਸ਼ ਹੈ, ਤੁਸੀਂ ਇਸ ਢੰਗ ਨਾਲ ਜਿਉਣਾ ਚਾਹੁੰਦੇ ਹੋ, ਅਸੀਂ ਤੁਹਾਡੇ ਨਾਲ ਹੈ। ਪਿਆਰ ਤਾਂ ਇਸੇ ਵਿੱਚ ਹੁੰਦਾ ਕਿ ਦੂਸਰੇ ਦੀ ਖੁਸ਼ੀ 'ਚ ਖੁਸ਼ ਹੋ ਜਾਈਏ।
ਜੇ ਉਹਨਾਂ ਨੇ ਆਜ਼ਾਦੀ ਲਈ ਵੀ ਆ ਤਾਂ ਨਾਲ ਰਿਸਪੌਂਸਿਬਿਲਟੀ ਵੀ ਚੱਕੀ ਹੋਈ ਆ ਪੂਰੀ।
ਸੋ ਇਸ ਕਰਕੇ ਅਸੀਂ ਇਸ ਵਿੱਚ ਤੇ ਜਦੋਂ ਗੱਲ ਕਰਨਾ ਚਾਹੁੰਦੇ ਸੀ, ਅਸੀਂ ਥੋੜ੍ਹਾ ਜਿਹਾ ਇਹਨੂੰ ਵਿਸਥਾਰ ਨਾਲ ਗੱਲ ਤਾਂ ਕੀਤੀ ਹੈ ਕਿ ਅਸੀਂ ਇੱਦਾਂ ਆਪਣੇ ਮਨ ਦੇ ਡਰਾਂ ਦੇ ਵਿੱਚ ਪੈ ਪੈ ਕੇ ਜ਼ਰੂਰੀ ਨਾ ਸਮਝਿਓ ਕਿ ਤੁਹਾਡੇ ਕੋਲੋਂ ਜੋ ਚੰਗਾ ਜਿਹਨੂੰ ਸਮਝਦੇ ਹੋ ਕਿ ਉਹ ਚੰਗਾ ਹੋਵੇ। ਕਈ ਵਾਰ ਤੁਸੀਂ ਚੰਗਾ ਕਰਨ ਦੇ ਚੱਕਰ 'ਚ ਤੁਹਾਡੇ ਕੋਲੋਂ ਗਲਤੀ ਵੀ ਹੋ ਜਾਂਦੀ ਹੈ।
ਤੇ ਦੂਜੀ ਗੱਲ ਇਹ ਵੀ ਆਪਣੇ ਬੱਚੇ ਸਪੈਸ਼ਲੀ ਇਹ ਕਹਿੰਦੇ ਹੁੰਦੇ ਆ ਵੀ ਅਸੀਂ ਓਨਾ ਚਿਰ ਪੂਰੇ ਖੁਸ਼ ਹਾਂ ਜਿੰਨਾ ਚਿਰ ਤੁਸੀਂ ਦੋਨੋਂ ਖੁਸ਼ ਆ।
ਇਹ ਸੱਚਾਈ ਹੈ ਜੀ। ਸਾਡਾ ਆਨਸਰ ਇਹ ਹੈ ਕਿ ਮੇਰੀ ਬੇਟੀ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਉਹ ਕਹਿੰਦੀ ਹੁੰਦੀ ਆ ਕਿ ਇਹ ਨਾ ਸੋਚੋ ਕਿ ਪੇਰੈਂਟਸ ਹੀ ਇਕੱਲੇ ਬੱਚਿਆਂ ਦਾ ਫਿਕਰ ਕਰਦੇ ਨੇ, ਬੱਚੇ ਵੀ ਪੇਰੈਂਟਸ ਦਾ ਫਿਕਰ ਕਰਦੇ ਜਦੋਂ ਤੁਸੀਂ ਖੁਸ਼ ਹੋ, ਤੁਹਾਡੀਆਂ ਵੀਡੀਓ ਦੇਖਦੇ ਆ ਜਾਂ ਤੁਹਾਨੂੰ ਅਸੀਂ ਸੁਣਦੇ ਆ, ਇਕੱਠੇ ਦੇਖਦੇ ਆ, ਤਾਂ ਸਾਨੂੰ ਵੀ ਖੁਸ਼ੀ ਮਿਲਦੀ ਆ, ਵੀ ਫੀਲ ਪ੍ਰਾਊਡ ਟੂ ਕਿ ਫਿਰ ਅਸੀਂ ਹੋਰ ਜ਼ਿੰਮੇਵਾਰੀ ਨਾਲ ਘਰ ਨੂੰ ਸਾਂਭਦੇ ਆ, ਪੜ੍ਹਾਈਆਂ ਕਰਦੇ ਆ।
ਬੱਚੇ ਵੀ ਫਿਕਰ ਕਰਦੇ। ਇਕੱਠੇ ਦੇਖਦੇ ਆ,
ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਕੋਈ ਇਹੋ ਜਿਹੀ ਖਬਰ ਨਾ ਮਿਲੇ ਜਿਹਦੇ ਨਾਲ ਤੁਹਾਨੂੰ ਸਟ੍ਰੈਸ ਹੋਵੇ।
ਸਹੀ ਗੱਲ।
So far very beautiful result ਆਇਆ ਜੀ।
ਔਰ ਅਸੀਂ ਕੈਨੇਡਾ ਨੂੰ ਛੱਡ ਕੇ ਅਸੀਂ ਘਟੇ ਨਹੀਂ ਹੈਗੇ, ਸਗੋਂ ਜਿਵੇਂ ਕਹਿੰਦੇ ਫੈਲੇ ਆ।
ਫੈਲੇ ਆ।
ਇੱਕ ਅਸੀਂ ਕੈਨੇਡਾ 'ਚ ਸਾਡੇ ਬੱਚੇ ਫੈਲ ਰਹੇ, ਇੱਥੇ ਅਸੀਂ ਫੈਲ ਰਹੇ।
ਇੱਥੇ ਵੀ ਇੱਕ ਪਰਿਵਾਰ ਬਣਦਾ।
ਪਰਿਵਾਰ ਬਣਦਾ ਆ, ਜਿਵੇਂ ਇੱਕ ਤੇ ਇੱਕ ਕਰਕੇ ਹੁਣ 11।
ਬਿਲਕੁਲ। ਸੋ ਬੱਚਿਆਂ ਦੇ ਮਾਮਲੇ ਸਕਦੇ ਹਾਂ ਜੀ ਕਿ ਸੋ ਫਾਰ ਅਕਾਲ ਪੁਰਖ ਦੀ ਬੜੀ ਕਿਰਪਾ ਹੈ, ਬੜੇ ਪਿਆਰੇ ਬੱਚੇ ਨੇ। ਜ਼ਿੰਦਗੀ ਦੀਆਂ ਮੁਸ਼ਕਲਾਂ ਉਹਨਾਂ ਨੂੰ ਸਿਆਣੇ ਬਣਾ ਰਹੀਆਂ ਨੇ। ਮੁਸ਼ਕਲਾਂ ਚੋਂ ਲੰਘ ਰਹੇ ਨੇ, ਸਟ੍ਰੈਸ ਵੀ ਫੀਲ ਕਰ ਰਹੇ ਨੇ, ਅਸੀਂ ਸਾਂਝੀਆਂ ਕਰਦੇ ਹਾਂ ਸਟ੍ਰੈਸ।
ਸਾਂਝੀਆਂ ਕਰਦੇ ਆ।
ਪਰ ਉਹਨਾਂ ਨੂੰ ਨਾਲ ਦੀ ਨਾਲ ਸਮਝਾਈ ਵੀ ਆ ਕਿ ਹੁਣ ਇਹ ਸਟ੍ਰੈਸ ਤਾਂ ਜ਼ਿੰਦਗੀ ਦਾ ਹਿੱਸਾ ਆ। ਜਿਵੇਂ ਜਿਵੇਂ ਅਸੀਂ ਮੈਚੁਰ ਹੁੰਦੇ ਜਾਵਾਂਗੇ, ਸਿਆਣੇ ਹੁੰਦੇ ਜਾਵਾਂਗੇ, ਮਜ਼ਬੂਤ ਹੁੰਦੇ ਜਾਵਾਂਗੇ, ਸਾਨੂੰ ਸਟ੍ਰੈਸ ਘੱਟ ਫੀਲ ਹੋਊਗੀ, ਕਿਉਂਕਿ ਸਟ੍ਰੈਸ ਫੀਲ ਹੀ ਹੁੰਦੀ ਹੁੰਦੀ ਹੈ, ਕਿਸੇ ਨੂੰ ਘੱਟ ਫੀਲ ਹੁੰਦੀ ਹੈ, ਕਿਸੇ ਨੂੰ ਵੱਧ ਫੀਲ ਹੁੰਦੀ ਹੈ, ਉਹ ਬੰਦੇ ਦੇ ਹੋਣ ਦਾ ਫਰਕ ਹੈ। ਸੋ ਅਸੀਂ ਆਪਣੇ ਵਾਲੇ ਪਾਸੇ 'ਚ ਫਰਕ ਪਾਈਏ ਤੇ ਸਾਨੂੰ ਸਟ੍ਰੈਸ ਘੱਟ ਫੀਲ ਹੋਵੇ। ਜੇ ਵੱਧ ਫੀਲ ਹੋ ਰਹੀ ਹੈ ਤਾਂ ਇੱਕ ਹੌਸਲਾ ਕਰੀਏ, ਦੇਖੀਏ ਸਾਡੇ 'ਚ ਕਮੀ ਕੀ ਹੈ। ਇਹੀ ਸਾਡਾ ਬੱਚਿਆਂ ਨਾਲ ਸੁਨੇਹਾ ਹੁੰਦਾ ਤੇ ਬੱਚੇ ਸੁਣ ਵੀ ਰਹੇ ਨੇ, ਲੈ ਦੇ ਕੇ ਬੜਾ ਵਧੀਆ ਲੰਘ ਰਿਹਾ ਜੀ। ਉਤਰਾਅ ਚੜ੍ਹਾਅ ਆਉਂਦੇ ਨੇ, ਮਨ ਦੀ ਡਾਵਾਂ ਡੋਲਤਾ ਵੀ ਆਉਂਦੀ ਆ, ਅਸੀਂ ਕੋਈ ਰੱਬ ਨਹੀਂ ਹੈਗੇ, ਸਭ ਕੁਝ ਚੱਲਦਾ ਪਰ ਉਹ ਟੈਂਪਰੇਰੀ ਹੈ। ਜ਼ਿਆਦਾ ਸਮਾਂ ਆਨੰਦ 'ਚ ਆ, ਜ਼ਿਆਦਾ ਸਮਾਂ ਬੱਚੇ ਵੀ ਆਨੰਦ 'ਚ ਨੇ, ਸਭ ਕੁਝ ਠੀਕ ਠਾਕ ਹੈ ਤੇ ਪ੍ਰਮਾਤਮਾ ਆਪਣੇ ਭਾਣੇ 'ਚ ਰੱਖੇ, ਇਹੀ ਇੱਕ ਦੁਆ ਹੈ।
ਔਰ ਸਭ ਦੇ ਘਰੇ ਇਵੇਂ ਹੀ ਬੱਚਿਆਂ ਨੂੰ ਖੁਸ਼ੀਆਂ ਬਖਸ਼ੇ, ਬੱਚੇ ਤੰਦਰੁਸਤ ਰਹਿਣ, ਸਟਰੋਂਗ ਰਹਿਣ ਤੇ ਮਾਪੇ ਵੀ ਆਪਣੇ ਵੱਲ ਝਾਤੀ ਮਾਰਨ ਤੇ ਖੁਸ਼ ਰਹਿਣ, ਬੱਚਿਆਂ ਨੂੰ ਖੁਸ਼ ਰੱਖਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।